ਇਮਾਨਦਾਰੀ ਨਾਲ ਕਹਿਣਾ, ਜੇ ਤੁਸੀਂ ਵਧੀਆ ਕੰਮ ਨਾ ਕਰਦੇ ਹੁੰਦੇ ਤਾਂ ਮੈਂ ਤੁਹਾਨੂੰ ਵੀਡੀਓ ਲਈ ਨਹੀਂ ਚੁਣਦਾ। ਤੂੰ ਆਖਿਆ ਇਹ ਬਿੰਗੀ ਬਣਾਉਂਦੇ ਆ ਵੀਡੀਓ, ਬੌਲੀ ਬਣਾਉਂਦੇ ਆ, ਆਪਾਂ ਇਹਨਾਂ ਨੂੰ ਚੈੱਕ ਕਰਨਾ।
ਠੀਕ ਹੈ ਬਾਈ।
ਆਪਾਂ ਇਹਨਾਂ ਨੂੰ ਦੇਖਣਾ ਵੀ ਇਹਨਾਂ ਦੇ ਕੈਮਰੇ ਤੇ ਇਹ ਕਿਹੋ ਜਿਹੀ ਵੀਡੀਓ ਬਣਾਉਂਦੇ ਆ।
ਠੀਕ ਹੈ ਬਾਈ।
ਵੀ ਆਪਾਂ ਦਖਲ ਨਹੀਂ ਦੇਣਾ, ਇਹ ਜੋ ਕਹਿੰਦੇ ਆ ਚੁੱਪ ਕਰਕੇ ਘੋੜਾ ਲੈ ਕੇ ਉਵੇਂ ਤੁਰੇ ਫਿਰੋ।
ਠੀਕ।
ਸੋਹਣਾ ਲੱਗਦਾ ਇਹਨੂੰ ਆਪਾਂ ਪਾਲਿਆ, ਇਹ ਆਪਣਾ ਬੱਚਾ, ਇਹ ਆਪਣੇ ਹੱਥਾਂ ਦੇ ਵਿੱਚ ਇੱਕ ਇੱਕ ਦਿਨ ਇਹਨੇ ਬਿਤਾਇਆ। ਇਹ ਉਹ ਆ ਜਿਹਦੇ ਪ੍ਰਤੀ ਮੇਰੇ ਜਜ਼ਬਾਤ ਪਤਾ ਕੀ ਆ, ਜਿਹਦੇ
ਅੱਜ ਤੱਕ ਮਿੱਤਰੋ ਤੁਸੀਂ ਲੋਪੋ ਵਾਲੇ ਦੇ ਦਿਖਾਏ ਹੋਏ ਘੋੜੇ ਤਾਂ ਬਹੁਤ ਦੇਖੇ ਆ, ਤੇ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਲੋਪੋ ਵਾਲੇ ਦਾ ਘੋੜਾ ਪੋਰਸ। ਬਾਈ ਨੇ ਆਪਣੇ ਚੈਨਲ ਨੂੰ ਪੋਰਸ ਦੀ ਪਹਿਲੀ ਵੀਡੀਓਗ੍ਰਾਫੀ ਕਰਨ ਦੇ ਲਈ ਕਿਉਂ ਚੁਣਿਆ? ਕਿਉਂਕਿ ਬਾਈ ਕਹਿੰਦਾ ਜੇਕਰ ਮੈਂ ਆਪ ਪ੍ਰੋਫੈਸ਼ਨਲ ਕੰਮ ਕਰਦਾ ਵਾਂ ਤਾਂ ਮੇਰੇ ਘੋੜੇ ਦੀ ਵੀਡੀਓ ਕਰਨ ਵਾਲਾ ਬੰਦਾ ਵੀ ਪ੍ਰੋਫੈਸ਼ਨਲ ਹੋਣਾ ਚਾਹੀਦਾ ਵਾ। ਪੋਰਸ ਦੇ ਜੰਮਣ ਤੋਂ ਲੈ ਕੇ ਜਵਾਨ ਹੋਣ ਤੱਕ, ਸਵਾਰੀ ਕਰਨ ਤੱਕ ਦੀਆਂ ਸਾਰੀਆਂ ਜਿਹੜੀਆਂ ਗੱਲਾਂ ਬਾਤਾਂ ਬਾਈ ਨੇ ਖੁੱਲ੍ਹ ਕੇ ਅੱਜ ਆਪਣੇ ਨਾਲ ਕੀਤੀਆਂ। ਵੀਡੀਓ ਨੂੰ ਸਾਰੇ ਜਾਣੇ ਚਲਦੀ ਚਲਦੀ ਨੂੰ ਸ਼ੇਅਰ ਕਰ ਦਿਓ। ਬਾਕੀ ਆਪਣਾ ਕੰਮ ਤੁਹਾਨੂੰ ਕਿਵੇਂ ਲੱਗਿਆ ਸਾਰੇ ਜਾਣੇ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਸੀਂ ਵੀ ਇਦਾਂ ਦੀ ਪ੍ਰੋਫੈਸ਼ਨਲ ਵੀਡੀਓ ਕਰਵਾਉਣੀ ਚਾਹੁੰਦੇ ਆ ਤਾਂ ਆਪਣੇ ਦਿੱਤੇ ਹੋਏ ਨੰਬਰ ਦੇ ਉੱਪਰ ਕਰ ਲਿਓ ਸੰਪਰਕ। ਤੇ ਵੀਡੀਓ ਲੰਮੀ ਜ਼ਰੂਰ ਹੋਊਗੀ ਮਿੱਤਰੋ, ਪਰ ਵੀਡੀਓ ਪੂਰੀ ਦੇਖਿਓ, ਤੁਹਾਨੂੰ ਆਨੰਦ ਜ਼ਰੂਰ ਆਊਗਾ, ਇਹ ਗੱਲ ਦਾ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਵਾਂ। ਆਜੋ ਆਪਾਂ ਕਰਦੇ ਹਾਂ ਗੱਲਬਾਤ ਬਾਈ ਦੇ ਨਾਲ।
ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਹੈ ਆਪਣੇ ਫੇਸਬੁੱਕ ਚੈਨਲ ਤੇ। ਅੱਜ ਆਪਾਂ ਉਹ ਸ਼ਖਸ ਕੋਲੇ ਬੈਠੇ ਆ ਜਿਸ ਬੰਦੇ ਦੀ ਆਵਾਜ਼ ਦੇ ਦੁਨੀਆ ਮੁਰੀਦ ਆ, ਤੇ ਬਾਈ ਦੀ ਆਵਾਜ਼ ਨੂੰ ਜਿਵੇਂ ਪੰਜਾਬੀਅਤ ਨੂੰ ਬਾਈ ਨੇ ਇੰਨਾ ਕੁ ਜ਼ਿਆਦਾ ਪ੍ਰਫੁੱਲਤ ਕੀਤਾ ਏ, ਤੇ ਘੋੜਿਆਂ ਦੀ ਵੀਡੀਓਗ੍ਰਾਫੀ ਦੇ ਵਿੱਚ ਵੀ ਬਾਈ ਨੇ ਲੋਕਾਂ ਦਾ ਦਿਲ ਜਿੱਤਿਆ ਏ। ਤੇ ਦੂਸਰੀ ਗੱਲ ਬਾਈ ਦੇ ਅੱਜ ਆਪਾਂ ਪੋਰਸ ਨੂੰ ਆਪਣੇ ਚੈਨਲ ਤੇ ਪਹਿਲੀ ਵਾਰੀ ਫਿਲਮਾਵਾਂਗੇ। ਤੇ ਜਿਹੜੀ ਮੇਨ ਗੱਲ ਆ, ਜਦੋਂ ਬਾਈ ਨੇ ਆਪਾਂ ਨੂੰ ਕਿਹਾ ਪੋਰਸ ਦੀ ਵੀਡੀਓ ਕਰਨੀ ਆ, ਤੇ ਉਸ ਟਾਈਮ ਬਾਈ ਮੇਰੇ ਵੀ ਮਨ 'ਚ ਇਦਾਂ ਦੀਆਂ ਗੱਲਾਂ ਆਈਆਂ ਹਨਾ, ਵੀ ਕਿਉਂਕਿ ਬਾਈ ਨੇ ਆਪਾਂ ਨੂੰ ਕਿਉਂ ਚੁਣਿਆ ਹਨਾ। ਤੇ ਪਹਿਲਾਂ ਤਾਂ ਬਾਈ ਸੁਖਜਿੰਦਰ ਸਵਾਗਤ ਕਰਦੇ ਤੁਹਾਡਾ ਆਪਣੇ ਚੈਨਲ ਤੇ ਜੀ।
ਜਿਉਂਦੇ ਰਹੋ। ਹਰਿੰਦਰ, ਚੁਣਨ ਵਾਲੀ ਗੱਲ ਮੈਂ ਤੁਹਾਨੂੰ ਦੱਸਦਾ ਗੱਲ ਕਿ ਬੰਦਾ ਜਦੋਂ ਪ੍ਰੋਫੈਸ਼ਨਲੀ ਕਿਸੇ ਚੀਜ਼ 'ਚ ਜਾਣਾ ਚਾਹੁੰਦਾ ਤਾਂ ਫਿਰ ਉਹ ਪ੍ਰੋਫੈਸ਼ਨਲ ਬੰਦੇ ਨੂੰ ਚੁਣਦਾ।
ਬਿਲਕੁਲ।
ਮੈਂ ਸੱਚੀ ਇਮਾਨਦਾਰੀ ਨਾਲ ਕਹਿਣਾ, ਜੇ ਤੁਸੀਂ ਵਧੀਆ ਕੰਮ ਨਾ ਕਰਦੇ ਹੁੰਦੇ ਤਾਂ ਮੈਂ ਤੁਹਾਨੂੰ ਵੀਡੀਓ ਲਈ ਨਹੀਂ ਚੁਣਦਾ।
ਧੰਨਵਾਦ ਬਾਈ ਹਨਾ।
ਜੇ ਤੁਸੀਂ ਸੱਚੀ ਵੀਡੀਓਗ੍ਰਾਫੀ ਵਧੀਆ ਨਾ ਕਰਦੇ ਹੁੰਦੇ ਫਿਰ ਮੈਂ ਕਹਿਣਾ ਸੀਗਾ ਕਿ ਨਹੀਂ। ਜੇ ਮੈਨੂੰ ਪਤਾ ਸੀ, ਮੈਂ ਅੱਜ ਪ੍ਰੀਤ ਨੂੰ ਕੀ ਆਖਿਆ, ਮੈਂ ਪ੍ਰੀਤ ਨੂੰ ਆਖਿਆ ਇਹ ਬਿੰਗੀ ਬਣਾਉਂਦੇ ਆ ਵੀਡੀਓ, ਬੌਲੀ ਬਣਾਉਂਦੇ ਆ, ਆਪਾਂ ਇਹਨਾਂ ਨੂੰ ਚੈੱਕ ਕਰਨਾ।
ਠੀਕ ਹੈ ਬਾਈ।
ਆਪਾਂ ਇਹਨਾਂ ਨੂੰ ਦੇਖਣਾ ਵੀ ਇਹਨਾਂ ਦੇ ਕੈਮਰੇ ਤੇ ਇਹ ਕਿਹੋ ਜਿਹੀ ਵੀਡੀਓ ਬਣਾਉਂਦੇ ਆ।
ਠੀਕ ਹੈ ਬਾਈ।
ਵੀ ਆਪਾਂ ਦਖਲ ਨਹੀਂ ਦੇਣਾ, ਇਹ ਜੋ ਕਹਿੰਦੇ ਆ ਚੁੱਪ ਕਰਕੇ ਘੋੜਾ ਲੈ ਕੇ ਉਵੇਂ ਤੁਰੇ ਫਿਰੋ।
ਠੀਕ ਹੈ ਬਾਈ।
ਠੀਕ ਹੈ ਕਿ ਨਹੀਂ?
ਠੀਕ ਹੈ ਬਾਈ।
ਤਾਂ ਇਹ ਚੱਕਰ ਦੇ ਵਿੱਚ ਕਿਉਂਕਿ ਮੈਨੂੰ ਪਤਾ ਸੀ ਵੀ ਇਹਨਾਂ ਨੇ ਵਧੀਆ ਕਰ ਦੇਣਾ।
ਧੰਨਵਾਦ ਬਾਈ।
ਠੀਕ ਹੈ, ਤੇ ਮੈਨੂੰ ਉਹ ਚੀਜ਼ ਦੇਖ ਕੇ ਹੀ ਲੱਗ ਰਿਹਾ ਸੀ, ਇੱਕ ਜਿਹੜਾ ਬੰਦਾ ਨੇ ਤਾਂ ਬਣਦੀ ਨਹੀਂ ਦੇਖੀ, ਉਹਨੂੰ ਤਾਂ ਨਹੀਂ ਪਤਾ ਹੁੰਦਾ।
ਬਿਲਕੁਲ ਹਨਾ ਵੀ।
ਜਿਹਨੇ ਹਰ ਰੋਜ਼ ਬਣਦੀ ਦੇਖੀ ਆ, ਉਹਨੂੰ ਪਤਾ ਹੁੰਦਾ ਵੀ ਯਾਰ ਬੰਦਿਆਂ ਨੂੰ ਐਂਗਲਾਂ ਵਗੈਰਾ ਦੀ, ਕੈਮਰਾ ਕਿੱਥੇ ਧਰਨਾ, ਕੀ ਗੱਲਬਾਤ ਆ, ਸਮਝ ਹੈਗੀ ਆ।
ਸਹੀ ਗੱਲ ਆ ਬਾਈ।
ਹੈਂ?
ਬਿਲਕੁਲ ਹਨਾ।
ਤਾਂ ਉਹ ਚੀਜ਼ ਵੇਖ ਕੇ ਹੀ ਪਤਾ ਲੱਗ ਰਿਹਾ ਸੀ ਵੀ ਹਾਂ, ਬੰਦੇ ਯਾਰ ਕੈਮਰੇ ਬਾਰੇ, ਬੰਦੇ ਐਂਗਲਾਂ ਬਾਰੇ ਸਮਝਦੇ ਆ। ਤਾਂ ਆਨੰਦ ਵੀ ਆਇਆ, ਮਤਲਬ ਮੈਨੂੰ ਸਵਾਦ ਆ ਰਿਹਾ ਬਈ ਆਪਾਂ ਇੱਕ ਪਿੰਡ ਦੇ ਆ, ਪਰ ਆਪਾਂ ਪ੍ਰੋਫੈਸ਼ਨਲ ਆਪਦੇ ਕੰਮ ਦੇ ਵਿੱਚ।
ਧੰਨਵਾਦ ਹਨਾ ਬਾਈ, ਕਿਉਂਕਿ ਜਿੰਨਾ ਕੁ ਵੀ ਬਾਈ ਇਹ ਲਾਈਨ ਦੇ ਵਿੱਚ ਆਏ ਆ ਹਨਾ, ਤੁਹਾਡੇ ਤੋਂ ਸਿੱਖ ਸਿੱਖ ਕੇ ਹਨਾ, ਜਿਵੇਂ ਬੋਲਣ ਦਾ ਅੰਦਾਜ਼ ਜਾਂ ਆਪਾਂ ਗੱਲਾਂ ਬਾਤਾਂ ਕਰਦੇ ਰਹਿੰਦੇ ਆ ਟੈਕਨੀਕਲ ਵੀਡੀਓਗ੍ਰਾਫੀ ਬਾਰੇ ਵੀ ਹਨਾ, ਚਲੋ ਹੌਲੀ ਹੌਲੀ ਪ੍ਰਮਾਤਮਾ ਵੱਲੋਂ ਸੁਧਾਰ ਆ ਰਿਹਾ ਵਧੀਆ ਤਰੀਕੇ ਨਾਲ ਹਨਾ। ਤੇ ਬਾਈ ਆਪਾਂ ਪਹਿਲਾਂ ਤਾਂ ਆਪਾਂ ਕਰਮਾਂ ਵਾਲੇ ਬਾਰੇ, ਪੋਰਸ ਬਾਰੇ ਗੱਲ ਕਰ ਲਈਏ ਹਨਾ। ਜਿਵੇਂ ਮੈਂ ਸ਼ੁਰੂ 'ਚ ਵੀ ਕਿਹਾ ਵੀ ਉਹਦਾ ਜੰਮਣ ਤੋਂ ਲੈ ਕੇ ਅੱਜ ਘੋੜਾ ਬਣਨ ਦਾ ਕੀ ਫੀਲ ਆ ਬਾਈ ਅੱਜ?
ਮੈਂ ਤੁਹਾਨੂੰ ਦੱਸਦਾ, ਸੋਹਣੇ ਦੋ ਪ੍ਰਕਾਰ ਦੇ ਹੁੰਦੇ ਆ। ਇੱਕ ਉਹ ਜਿਹੜਾ ਸੋਹਣਾ ਹੁੰਦਾ ਤੇ ਤੁਹਾਨੂੰ ਪਿਆਰ ਹੋ ਜਾਂਦਾ, ਇੱਕ ਉਹ ਜਿਹਦੇ ਨਾਲ ਤੁਹਾਨੂੰ ਪਿਆਰ ਹੋ ਜਾਂਦਾ ਤੇ ਉਹ ਸੋਹਣਾ ਲੱਗਣ ਲੱਗ ਜਾਂਦਾ।
ਬਿਲਕੁਲ ਜੀ।
ਠੀਕ ਹੈ ਕਿ ਨਹੀਂ? ਜਿਹਨੂੰ ਤੁਹਾਡੀ ਮੁਹੱਬਤ ਸੋਹਣਾ ਬਣਾ ਦੇਵੇ, ਇਹ ਉਹ ਆ। ਇਹ ਉਹ ਨਹੀਂ ਕਿ ਜਿਹਨੂੰ ਸੋਹਣਾ ਦੇਖ ਕੇ, ਮਤਲਬ ਮੈਂ ਤੁਹਾਨੂੰ ਦੱਸਦਾ, ਹੀਰ ਤੇ ਰਾਂਝੇ 'ਚ ਦੋ ਤਰ੍ਹਾਂ ਦੀ ਮੁਹੱਬਤ ਸੀ। ਸੀ ਦੋਨੇ ਇੱਕ, ਪਰ ਉਹਨਾਂ ਦੋਨਾਂ 'ਚ ਦੋ ਤਰ੍ਹਾਂ ਦੀ ਮੁਹੱਬਤ ਸੀ। ਰਾਂਝਾ ਪਲੰਘ ਤੇ ਪੈ ਗਿਆ, ਹੀਰ ਨੇ ਉਹਦੇ ਛਮਕ ਮਾਰੀ, ਰਾਂਝੇ ਦੀ ਅੱਖ ਖੁੱਲ੍ਹੀ, ਉਹਨੇ ਉਹਦਾ ਹੁਸਨ ਦੇਖਿਆ ਤੇ ਡੁੱਲ ਗਿਆ। ਕਹਿੰਦਾ, ਵਾਹ ਸੱਜਣ। ਇਹ ਰਾਂਝੇ ਦਾ ਪਿਆਰ ਸੀ। ਹੀਰ ਨੇ ਉਹਦੀ ਨਿਮਰਤਾ ਦੇਖੀ ਕਿ ਯਾਰ ਬੰਦਾ ਕਿੰਨਾ ਘੈਂਟ ਆ ਯਾਰ, ਮੈਂ ਮਾਰਿਆ।
ਹਾਂ।
ਉਹ ਕਹਿੰਦਾ, ਵਾਹ ਸੱਜਣ, ਉਹਨੂੰ ਉਹਦੇ ਨਾਲ ਪਿਆਰ ਹੋ ਗਿਆ।
ਬਿਲਕੁਲ।
ਮਤਲਬ ਹੀਰ ਨੇ ਉਹਦੀ ਸ਼ਖਸੀਅਤ ਨਾਲ ਪਿਆਰ ਕੀਤਾ।
ਸਹੀ ਗੱਲ ਹੋਈ ਹੈ ਨਾ।
ਰਾਂਝੇ ਨੇ ਉਹਦੇ ਹੁਸਨ ਨਾਲ ਪਿਆਰ ਕੀਤਾ। ਮਤਲਬ ਜੇ ਤੁਸੀਂ ਇਹਨੂੰ ਪੜ੍ਹੋ ਤਾਂ ਐਵੇਂ ਹੀ ਆ ਕਹਾਣੀ। ਬਹੁਤ ਦੁਨੀਆ ਹੁਸਨ ਨਾਲ ਮੁਹੱਬਤ ਕਰਦੀ ਆ।
ਬਿਲਕੁਲ ਹੈ ਨਾ ਬਈ।
ਬਹੁਤ ਦੁਨੀਆ ਜਿਹਨੂੰ ਪਿਆਰ ਕਰਦੀ ਆ, ਉਹ ਸੋਹਣਾ ਲੱਗਣ ਲੱਗ ਜਾਂਦਾ। ਜਿਹੜਾ ਇਹ ਆ, ਇਹ ਆਪਣੇ ਕੋਲੇ ਆ, ਇਹਨੂੰ ਆਪਾਂ ਪਿਆਰ ਕਰਦੇ ਆ, ਇਹ ਤਾਂ ਸੋਹਣਾ ਲੱਗਦਾ। ਇਹਨੂੰ ਆਪਾਂ ਪਾਲਿਆ, ਇਹ ਆਪਣਾ ਬੱਚਾ, ਇਹ ਆਪਣੇ ਹੱਥਾਂ ਦੇ ਵਿੱਚ ਇੱਕ ਇੱਕ ਦਿਨ ਇਹਨੇ ਬਿਤਾਇਆ। ਇਹ ਉਹ ਆ ਜਿਹਦੇ ਪ੍ਰਤੀ ਮੇਰੇ ਜਜ਼ਬਾਤ ਪਤਾ ਕੀ ਆ, ਜਿਹਦੇ ਪ੍ਰਤੀ ਮੇਰੇ ਕੀ ਆ ਕਿ ਜਦੋਂ ਇਹ ਪਿੰਜਰੇ 'ਚ ਖੜ੍ਹਾ ਹੁੰਦਾ, ਮੈਨੂੰ ਮਹਿਸੂਸ ਹੋਣ ਲੱਗ ਜਾਂਦਾ, ਯਾਰ ਸੁਖਜਿੰਦਰ, ਕਿਤੇ ਇਹਨੂੰ ਐਂ ਨਾ ਮਹਿਸੂਸ ਹੋਣ ਲੱਗ ਜੇ ਵੀ ਤੂੰ ਇਹਨੂੰ ਤਾੜਿਆ ਹੋਇਆ। ਤਾਂ ਮੈਂ ਕੀ ਕਰਦਾ, ਮੈਂ ਇਹਦੇ ਪਿੰਜਰੇ 'ਚ ਆਪ ਖੜ੍ਹ ਜਾਂਦਾ, ਇਹਨੂੰ ਮੈਂ ਬਾਹਰ ਛੱਡ ਦਿੰਦਾ। ਤੇ ਫਿਰ ਮੈਂ ਇਹਨੂੰ ਕਹਿੰਦਾ, ਪੁੱਤ ਹੁਣ ਮੇਰੀ ਪਿੰਜਰੇ 'ਚ ਵਾਰੀ ਆ, ਤੇਰੀ ਬਾਹਰ ਵਾਰੀ ਆ।
ਬਿਲਕੁਲ ਹਨਾ ਬਈ।
ਜਾਂ ਮੈਂ ਕਈ ਵਾਰ ਇਹਨੂੰ ਫੜਦਾ, ਆਪਦੇ ਕਮਰੇ 'ਚ ਲੈ ਜਾਂਦਾ ਤੇ ਫਿਰ ਮੈਂ ਇਹਨੂੰ ਦਿਖਾਉਣਾ ਉੱਥੇ ਜਾ ਕੇ, ਕਹਿੰਦਾ, ਪੁੱਤ ਤੂੰ ਐਂ ਨਾ ਸੋਚੀਂ ਵੀ ਤੈਨੂੰ ਅਸੀਂ ਇੱਥੇ ਤਾੜ ਜਾਂਦੇ ਆ। ਤੂੰ ਇੱਥੇ ਤੜਿਆ ਹੁੰਨਾ, ਮੈਂ ਇੱਥੇ ਤੜਿਆ ਹੁੰਨਾ। ਤੂੰ ਐਂ ਨਾ ਸਮਝੀਂ ਵੀ ਯਾਰ ਵੀ ਮੈਨੂੰ ਇਹ ਤਾੜ ਕੇ ਤੇ ਆਪ ਇਹ ਮੌਜਾਂ ਕਰਦੇ ਫਿਰਦੇ ਆ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਗੀ।
ਬਿਲਕੁਲ।
ਮੈਂ ਇੱਥੇ ਹੁੰਨਾ ਪੁੱਤ, ਤੂੰ ਇੱਥੇ ਹੁੰਨਾ। ਮਤਲਬ ਮੇਰੇ ਉਹਦੇ ਨਾਲ ਇਸ ਤਰ੍ਹਾਂ ਦੀ ਚੀਜ਼ ਆ, ਮਤਲਬ ਆਪਾਂ ਉਹਨੂੰ ਉਹ ਨਹੀਂ ਕਹਿ ਸਕਦੇ ਵੀ ਉਹ ਆਪਣਾ ਰੱਖਿਆ। ਮੈਂ ਤੁਹਾਨੂੰ ਇੱਕ ਹੋਰ ਹਰਿੰਦਰ ਗੱਲ ਦੱਸਦਾ, ਕਿ ਜਿਹੜਾ ਤੁਹਾਡਾ ਪਿੱਟ ਹੁੰਦਾ, ਉਹਦੇ ਨਾਲ ਤੁਹਾਡੇ ਤਿੰਨ ਰਿਸ਼ਤੇ ਹੁੰਦੇ ਆ।
ਬਿਲਕੁਲ।
ਤੇਰਾ ਮੇਰੇ ਨਾਲ ਇੱਕ ਰਿਸ਼ਤਾ, ਆਪਾਂ ਦੋਸਤ ਆ।
ਜੀ ਬਾਈ।
ਤੇਰਾ ਤੇਰੇ ਬਾਪੂ ਨਾਲ ਇੱਕ ਰਿਸ਼ਤਾ, ਉਹ ਤੇਰਾ ਬਾਪੂ ਆ।
ਹੂੰ।
ਤੇਰਾ ਤੇਰੀ ਮਾਂ ਨਾਲ ਇੱਕ ਰਿਸ਼ਤਾ, ਉਹ ਤੇਰੀ ਮਾਂ।
ਹੂੰ।
ਤੇਰਾ ਤੇਰੀ ਭੈਣ ਨਾਲ ਇੱਕ ਰਿਸ਼ਤਾ, ਉਹ ਤੇਰੀ ਭੈਣ ਆ।
ਬਿਲਕੁਲ ਨਾ।
ਤੇਰਾ ਪਾਲਤੂ ਹੁੰਦਾ ਨਾ, ਉਹਦੇ ਨਾਲ ਤੁਹਾਡੇ ਤਿੰਨ ਰਿਸ਼ਤੇ ਹੁੰਦੇ ਆ।
ਹੂੰ।
ਕਦੇ ਤੁਸੀਂ ਉਹਦੇ ਮਾਲਕ ਹੁੰਨੇ ਆ, ਕਦੇ ਉਹ ਤੁਹਾਡਾ ਮਾਲਕ ਹੁੰਦਾ, ਕਦੇ ਤੁਸੀਂ ਦੋਸਤ ਹੁੰਨੇ ਆ।
ਹੂੰ। ਹੂੰ। ਸਹੀ ਗੱਲ ਆ ਬਈ।
ਠੀਕ ਆ, ਇਹਦੇ ਨਾਲ ਤੁਹਾਡੇ ਰਿਸ਼ਤੇ ਬਾਹਲੇ ਹੁੰਦੇ ਆ।
ਹੂੰ।
ਫਿਰ ਤੁਹਾਡੇ ਇਹਦੇ ਨਾਲ ਰਿਸ਼ਤੇ ਆ ਜਿਹੜੇ, ਉਹ ਜੇਬ ਤੋਂ ਪਾਸੇ ਦੇ ਹੁੰਦੇ ਆ। ਇਹ ਨਾ ਤੁਹਾਡੇ ਨਾਲ ਉਦੋਂ ਰੁੱਸਦਾ ਜਦੋਂ ਤੁਸੀਂ ਘਾਟਾ ਖਾ ਕੇ ਆ ਰਹੇ ਆ, ਨਾ ਇਹ ਉਸ ਦਿਨ ਜ਼ਿਆਦਾ ਉਛਲਦਾ ਜਿੱਦੇ ਤੁਸੀਂ ਬਹੁਤ ਨਫਾ ਕਮਾ ਕੇ ਆ ਰਹੇ ਆ।
ਹੂੰ। ਸਹੀ ਗੱਲ ਆ ਬਈ।
ਇਹਦਾ ਤੁਹਾਨੂੰ welcome ਉਹੀ ਹੈ। ਇਹਦਾ ਤੁਸੀਂ ਦਾਣਾ 5 ਦਿਨ ਮੁੱਕਿਆ ਹੋਇਆ, ਇਹਦੀ ਤੁਹਾਡੇ ਨਾਲ ਤਾਂ ਵੀ ਕੋਈ ਬਹੁਤੀ ਨਾਰਾਜ਼ਗੀ ਨਹੀਂ, ਕੋਈ ਗੱਲ ਨਹੀਂ, ਜੇ ਹੋ ਜੇ ਕੱਖ ਕੰਡਾ ਹੈਗਾ ਪੈ ਜਾਊਗਾ।
ਪੈ ਜੂ ਬਸ।
ਜੇ ਕਿਸੇ ਦਿਨ ਜ਼ਿਆਦਾ ਪੈ ਰਿਹਾ ਤਾਂ ਵੀ ਕੋਈ ਸਪੈਸ਼ਲ thank you ਨਹੀਂ ਬਈ ਤੂੰ ਅੱਜ ਮੈਨੂੰ ਜ਼ਿਆਦਾ ਪਾਤਾ, ਤਾਂ ਵੀ ਕੋਈ ਚਾਪਲੂਸੀ ਨਹੀਂ ਉਸ ਮਸਲੇ ਤੇ, ਕੁਛ ਨਹੀਂ, ਉਸੇ ਤਰ੍ਹਾਂ ਦੀਆਂ ਹੀ ਨਾਰਾਜ਼ਗੀਆਂ ਰਹਿਣਗੀਆਂ, ਉਸੇ ਤਰ੍ਹਾਂ ਦਾ ਮਤਲਬ ਇੱਕ ਸਟੇਬਿਲਿਟੀ।
ਹਾਂ। ਹਾਂ। ਹੂੰ।
ਮਤਲਬ ਬਹੁਤ ਬਹੁਤ ਰਿਸ਼ਤੇ ਇਹੋ ਜਿਹੇ ਹੁੰਦੇ ਆ, ਤੁਸੀਂ ਜਿਹਦੇ ਚ ਮਨੀ ਜ਼ਿਆਦਾ ਇਨਵੈਸਟ ਕਰਨ ਲੱਗ ਜਾਓਗੇ ਤਾਂ ਉਹ ਤੁਹਾਡੇ ਬਹੁਤ ਕਲੋਜ਼ ਹੋਣਾ ਸ਼ੁਰੂ ਹੋ ਜਾਣਗੇ, ਉਹ ਤੁਹਾਨੂੰ ਆਪਣਾਪਣ ਦਾ ਜ਼ਿਆਦਾ ਅਹਿਸਾਸ ਕਰਾਉਣਾ ਸ਼ੁਰੂ ਕਰ ਦੇਣਗੇ।
ਹੂੰ। ਜੀ। ਸਹੀ ਗੱਲ ਆ ਬਈ।
ਇਹ 'ਚ ਇਹ ਰਿਸ਼ਤਾ ਹੈਗਾ ਜਿਹਦੇ ਚ ਸਟੇਬਿਲਿਟੀ, ਮਤਲਬ ਵੀ ਜੇ ਤੁਸੀਂ ਮਤਲਬ ਪੈਸੇ ਜ਼ਿਆਦਾ ਵੀ ਕਮਾ ਕੇ ਆ ਰਹੇ ਆ ਤਾਂ ਵੀ ਸਟੇਬਲ ਆ, ਤੁਸੀਂ ਘਾਟਾ ਵੀ ਖਾ ਕੇ ਆ ਰਹੇ ਆ ਤਾਂ ਵੀ ਸਟੇਬਲ ਆ। ਮਤਲਬ ਇਹ ਜੇਬ ਤੋਂ ਪਾਰ ਦੀ ਗੱਲ ਆ।
ਜੇ ਦੁਪਹਿਰ ਦੀ ਗੱਲ। ਸਹੀ ਗੱਲ ਆ ਬਈ।
ਹੂੰ
ਬਈ ਜਿਵੇਂ ਹਨਾ ਆਪਾਂ ਚੱਲ ਕੰਮ ਕਰਦੇ ਆ ਹਨਾ, ਸਾਰੀ ਦਿਹਾੜੀ ਆਪਾਂ ਦੁਨਿਆਵੀ ਵਿਚਰਦੇ ਆ ਹਨਾ, ਆਪਾਂ ਕਮਾਈ ਕਰਨ ਜਾਂਦੇ ਆ।
ਹੂੰ ਹੂੰ ਹੂੰ
ਬਈ ਜਿਵੇਂ ਅਸੀਂ ਦੇਖਦੇ ਆ ਨਾ ਤੁਹਾਨੂੰ, ਜਿਵੇਂ ਤੁਸੀਂ ਬਈ ਹੰਬੇ ਥੱਕੇ ਹੁੰਦੇ, ਜਿਵੇਂ ਹੁਣ 4 ਵਜੇ ਨਿਕਲ ਗਏ ਹਨਾ, ਪਰ ਬਈ ਇੱਕ ਚੀਜ਼ ਮੈਂ ਹੋਰ ਨੋਟ ਕੀਤੀ ਹੈ ਨਾ, ਜਿਵੇਂ ਪੋਰਸ ਉਹਨਾਂ ਨੂੰ ਗੇੜਾ ਕਢਾਉਣਾ ਜਾਂ ਬਈ ਉਦੋਂ ਕਈ ਵਾਰੀ ਐ ਨਹੀਂ ਨਹੀਂ ਯਾਰ ਮੈਂ ਥੱਕਿਆ, ਉਦੋਂ ਕੀ ਫੀਲ ਹੁੰਦਾ ਹਨਾ?
ਨਹੀਂ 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 ਨਹੀਂ, ਜਦੋਂ ਤੁਸੀਂ ਕਦੇ ਵੀ ਇੱਕ ਹੱਥ 'ਚ ਭਾਰ ਚੱਕੋਗੇ ਨਾ ਤਾਂ ਤੁਹਾਡੀ ਢੂਈ ਟੇਢੀ ਹੋ ਜਾਊਗੀ।
ਹੂੰ। ਹੂੰ। ਸਹੀ ਗੱਲ ਆ ਬਈ।
ਉਹਦਾ ਦੋ ਹੀ ਤਰੀਕੇ ਆ, ਜਾਂ ਤਾਂ ਉਹ ਹੱਥ ਤੋਂ ਭਾਰ ਛੱਡ ਦਿਓ, ਤੁਹਾਡੀ ਢੂਈ ਸਿੱਧੀ ਹੋ ਜੂ, ਜਾਂ ਦੂਜਾ ਤਰੀਕਾ ਦੂਜੇ ਹੱਥ 'ਚ ਵੀ ਭਾਰ ਚੱਕ ਲਓ, ਫਿਰ ਵੀ ਢੂਈ ਸਿੱਧੀ ਹੋ ਜੂ।
ਹੂੰ। ਸਹੀ ਹੈ। ਹਾਂ, ਕਾਮਨ ਸਿੱਧੀ ਹੈ ਜੀ ਹਨਾ।
ਤਾਂ ਐਵੇਂ ਹੀ ਆ ਗੱਲ ਕਿ ਜੇ ਤੁਸੀਂ ਕਬੀਲਦਾਰੀ ਦਾ ਭਾਰ ਇੱਕ ਹੱਥ 'ਚ ਚੱਕਿਆ ਹੋਇਆ ਤਾਂ ਦੂਸਰੇ ਹੱਥ 'ਚ ਸ਼ੌਂਕ ਦਾ ਭਾਰ ਚੱਕ ਲਓ, ਤੁਹਾਡੀ ਢੂਈ ਸਿੱਧੀ ਹੋ ਜੂਗੀ।
ਹੂੰ। ਬਿਲਕੁਲ ਹੈ ਨਾ ਬਈ। ਬਿਲਕੁਲ ਹੈ ਨਾ ਬਈ।
ਇਹ ਆਪਣੀ ਮਤਲਬ ਇੱਕ ਵਾਰ ਤੁਸੀਂ ਦੇਖੋਗੇ, ਤੁਸੀਂ ਸਾਰੀ ਦਿਹਾੜੀ ਕੰਮ ਕਰੋ ਤਾਂ ਤੁਹਾਨੂੰ ਐਂ ਲੱਗੂ ਤੁਸੀਂ ਥੱਕ ਗਏ।
ਹੂੰ।
ਤੁਸੀਂ ਉਹੀ ਚੀਜ਼ ਜਿੰਮ 'ਚ ਜਾ ਕੇ ਕਰੋ ਤਾਂ ਤੁਹਾਨੂੰ ਐਂ ਲੱਗੂ ਮੇਰੇ ਮਸਲ ਬਣ ਰਹੇ ਆ।
ਹਾਂ, ਬਿਲਕੁਲ ਹੈ ਨਾ।
ਮਤਲਬ ਸਿਰਫ ਮਾਨਸਿਕਤਾ ਦਾ ਹੀ ਫਰਕ ਆ।
ਹੂੰ।
ਸਾਰੀ ਦਿਹਾੜੀ ਇੱਕ ਬੰਦੇ ਨੂੰ ਟਾਇਰ ਖਿੱਚਣ ਦੀ ਜੌਬ ਹੋਵੇ ਵੀ ਤੂੰ ਲੱਕ ਨਾ ਬੰਨ ਕੇ ਜੇ ਟਾਇਰ ਖਿੱਚਣਾ, ਉਹ ਸਾਰੀ ਦਿਹਾੜੀ ਕਹੂਗਾ ਥੱਕ ਗਿਆ।
ਹੂੰ।
ਸ਼ਾਮ ਨੂੰ ਉਸੇ ਬੰਦੇ ਨੇ ਫੇਰ ਟਾਇਰ ਖਿੱਚਣਾ ਹੋਵੇ ਗਰਾਊਂਡ 'ਚ, ਫੇਰ ਕਹੂਗਾ ਮੇਰੇ ਪੱਟ ਬਣਦੇ ਆ।
ਹਾਂ ਬਿਲਕੁਲ।
ਮਤਲਬ ਹੈ ਤਾਂ ਸਰੀਰ ਤੋਂ ਤਾਂ ਤੁਸੀਂ ਉਹੀ ਕੰਮ ਲੈ ਰਹੇ ਆ, ਪਰ ਅਸਲੀਅਤ ਦੇ ਵਿੱਚ ਜਦੋਂ ਸ਼ੌਂਕ ਲਈ ਕਰਦੇ ਆ ਉਦੋਂ ਤੁਸੀਂ ਮਨ ਤੋਂ ਅਲੱਗ ਕੰਮ ਲੈ ਰਹੇ ਆ।
ਬਿਲਕੁਲ ਹੈ ਨਾ ਬਈ।
ਤਾਂ ਉਹ ਜਿਹੜਾ ਹੈਗਾ ਕਿ ਜਦੋਂ ਮੈਂ ਤੁਹਾਨੂੰ ਉਹੀ ਦੱਸਿਆ ਵੀ ਇੱਕ ਹੁੰਦਾ ਮਹਿੰਗਾ, ਇੱਕ ਹੁੰਦਾ ਕੀਮਤੀ, ਦੋਨਾਂ 'ਚ ਫਰਕ ਆ।
ਬਿਲਕੁਲ ਹੈ ਨਾ ਜੀ।
ਜਦੋਂ ਦਿਨੇ ਆ ਮੇਰਾ ਟਾਈਮ ਮਹਿੰਗਾ, ਮੈਂ ਜਿੰਨਾ ਕੁ ਮਹਿੰਗਾ ਵੇਚ ਸਕਦਾ ਮੈਂ ਵੇਚਦਾ।
ਬਿਲਕੁਲ ਹੈ ਨਾ ਬਈ।
ਸ਼ਾਮ ਨੂੰ ਮੇਰਾ ਟਾਈਮ ਹੁੰਦਾ ਕੀਮਤੀ, ਜਿਹੜਾ ਕੋਈ ਨਹੀਂ ਖਰੀਦ ਸਕਦਾ।
ਹਾਂ
ਤਾਂ ਉਹ ਚੀਜ਼ ਦਾ ਫਰਕ ਆ। ਪਰ ਮੈਨੂੰ ਐਂ ਲੱਗਦਾ ਵੀ ਉਹ ਕੀਮਤੀ ਤਾਂ ਹੁੰਦਾ ਕਿਉਂਕਿ ਮੈਂ ਉਹ ਆਪਣੇ ਲਈ, ਕਰਦਾ।
ਬਿਲਕੁਲ ਬਿਲਕੁਲ ਹੈ ਨਾ ਬਈ।
ਜਿਹੜਾ ਦੂਸਰਾ ਏ ਉਹ ਮੈਨੂੰ ਕਬੀਲਦਾਰੀ ਲਈ, ਪੈਸਿਆਂ ਲਈ, ਆਪਣੇ ਹੋਰ ਸਿਸਟਮ ਚਲਾਉਣ ਲਈ ਕਰਨਾ ਪੈਂਦਾ।
ਹੂੰ
ਤਾਂ ਉਹ ਮਤਲਬ ਕਹਿਣ ਤੋਂ ਭਾਵ ਇਹ ਆ ਵੀ ਉਹ ਥੱਕਦੇ ਨਹੀਂ, ਅਸਲ ਦੇ ਵਿੱਚ ਉਹ ਥਕੇਵਾਂ ਲਾਹੁਣ ਵਾਲੀ ਸੈਰ ਹੁੰਦੀ ਆ। ਇੱਕ ਬੰਦਾ ਹੁੰਦਾ ਵੀ ਤੁਰ ਕੇ ਆਉਂਦਾ, ਤੁਹਾਨੂੰ ਥਕਾਉਂਦਾ ਜਹਾਜ਼ ਦਾ ਸਫ਼ਰ ਹੀ ਹੁੰਦਾ, ਹਮੇਸ਼ਾ ਖੇਤ ਦੀ ਸੈਰ ਤੁਹਾਨੂੰ ਥਕਾਉਂਦੀ ਨਹੀਂ ਹੁੰਦੀ।
ਬਿਲਕੁਲ ਹੈ ਨਾ। ਹੂੰ ਸਹੀ ਗੱਲ ਬਈ।
ਉਹ ਜਿਹੜਾ ਮਤਲਬ ਸ਼ਾਮ ਨੂੰ ਗੇੜਾ ਦੇਣ ਵਾਲਾ, ਘੋੜਿਆਂ ਤੇ ਰਾਤ ਨੂੰ ਚੜ੍ਹ ਜਾਣਾ, ਨਹਿਰ ਤੇ ਜਾ ਵੜਨਾ ਹੋਰ ਆ, ਉਹ ਸਿਰਫ ਥਕੇਵਾਂ ਲਾਹੁਣ ਵਾਲਾ ਕੇਸ ਆ।
ਹੂੰ ਹੂੰ ਬਿਲਕੁਲ ਹਨਾ ਬਈ, ਆਨੰਦ ਆਉਂਦਾ ਬਾਈ ਹਨਾ।
ਹਾਂ, ਮੈਂ ਨਾ ਆਨੰਦ ਮੰਗਲ ਨਜ਼ਾਰੇ।
ਬਈ ਜਿਵੇਂ ਵੈਸੇ ਗੱਲ ਕਰਦੇ ਹਨਾ, ਹੁਣ ਆਪਾਂ ਪੋਰਸ ਬਾਰੇ ਤਕਰੀਬਨ ਤਕਰੀਬਨ ਕਿਸੇ ਨੂੰ ਦੱਸਣ ਦੀ ਹੈ ਨਹੀਂ ਹਨਾ, ਕਿਉਂਕਿ ਉਹ ਜ਼ੀਰੋ ਤੋਂ ਲੈ ਕੇ ਵੀ ਅੱਜ ਤੱਕ ਜੇ ਘੋੜਾ ਬਣਿਆ ਏ ਤੇ ਉਹ ਉਹਨੂੰ ਗਿਣੀ ਫਿਰਦੇ ਆ ਹਨਾ ਬਾਈ।
ਹੂੰ ਹੂੰ ਸਾਰੇ, ਹਾਂ ਸਾਰੇ ਜਾਣਦੇ ਆ।
ਬਈ ਆਪਾਂ ਫੇਰ ਵੀ ਆਪਾਂ ਥੋੜਾ ਜਿਹਾ ਦੱਸ ਦਈਏ, ਕਿਉਂਕਿ ਪੰਜਾਬ ਨਸਲ ਆ ਹਨਾ, ਤੇ ਵੀ ਇਹਦੇ ਥੋੜਾ ਜਿਹਾ ਜਿਹੜੇ ਮਾਤਾ ਪਿਤਾ ਬਾਰੇ ਥੋੜਾ ਦੱਸ ਦਈਏ ਹਨਾ ਬਾਈ।
ਮੈਂ ਤੈਨੂੰ ਦੱਸ ਦਿੰਦਾ ਵੀ ਇਹ ਪੋਰਸ ਆਪਣਾ ਮੱਜੂ ਕੇ ਲੈਣ ਦਾ, ਇਹ ਇਸਕੋਬਾਰ ਦਾ ਬੱਚਾ, ਇਸਕੋਬਾਰ ਆ ਗਿਆ ਫਤਿਹ ਦਾ ਬੱਚਾ, ਫਤਿਹ ਆ ਗਿਆ ਐਡਮ ਦਾ, ਐਡਮ ਆ ਗਿਆ ਮੱਜੂ ਕੇ ਵਾਲੇ ਨੀਲੇ ਦਾ।
ਹੂੰ ਬਿਲਕੁਲ ਨਾ। ਬਿਲਕੁਲ ਨਹੀਂ।
ਪੋਰਸ ਦਾ ਬਾਪ ਇਸਕੋਬਾਰ, ਉਹਦੀ ਮਾਂ ਹੈ ਜਿਹੜੀ ਉਹ ਮਾਸਟਰ ਘੋਲਗੇ ਵਾਲੇ ਕੋਲੇ ਆ, ਘੋਲਗੇ ਵਾਲੇ ਮਾਸਟਰ ਗਰੇਵਾਲ ਕੋਲੇ।
ਹੂੰ ਹਾਂਜੀ ਹਾਂਜੀ।
ਤਾਂ ਜਿਹੜੀ ਪੋਰਸ ਦੀ ਮਤਲਬ ਪਿਓ ਦੀ ਮਾਂ ਹੈ, ਉਹਨੇ ਹੁਣ ਤੱਕ ਜਿੰਨੇ ਵੀ ਬੱਚੇ ਪੈਦਾ ਕੀਤੇ ਆ ਉਹ ਬਹੁਤ ਕਮਾਲ।
ਹੂੰ
ਸ਼ਾਨ ਤੋਂ ਦੋ ਬਸ਼ੇਰੀਆਂ ਪੈਦਾ ਕੀਤੀਆਂ, ਉਹ ਸ਼ਾਨ ਦੀਆਂ ਸਭ ਤੋਂ ਵੱਡੀਆਂ।
ਹੂੰ
ਉਹਨੇ ਕਾਲੇ ਕਾਂਟੇ ਤੋਂ ਬੱਚਾ ਪੈਦਾ ਕੀਤਾ, ਉਹ ਕਾਲੇ ਕਾਂਟੇ ਦਾ ਸਭ ਤੋਂ ਵੱਡਾ ਮਾਸਟਰ ਘੋਲਗੇ ਵਾਲੇ ਕੋਲ।
ਹੂੰ
ਉਹਨੇ ਫਤਿਹ ਤੋਂ ਬੱਚਾ ਪੈਦਾ ਕੀਤਾ ਤਾਂ ਇਹ ਵੀ ਫਤਿਹ ਦੇ ਸਾਰਿਆਂ ਨਾਲੋਂ ਵੱਡਾ ਹੈ।
ਵੱਡਾ ਬਈ। ਹਾਂ
ਮਤਲਬ ਉਹ ਜਿਹੜੇ ਵੀ ਘੋੜੇ ਤੋਂ ਉਹਨੇ ਬੱਚੇ ਪੈਦਾ ਕੀਤੇ ਇਹਦੀ ਦਾਦੀ ਨੇ, ਉਹ ਉਸ ਘੋੜੇ ਦੇ ਸਭ ਤੋਂ ਵੱਡੇ ਪੈਦਾ ਕੀਤੇ ਆ।
ਬਿਲਕੁਲ ਹਨਾ ਬਈ।
ਉਹ ਇਹ ਉਹਦੀ ਦਾਦੀ ਆ ਪੋਰਸ ਦੀ।
ਹੂੰ ਹੂੰ
ਤੇ ਪੋਰਸ ਦਾ ਜਿਹੜਾ ਬਾਪ ਆ ਉਹ ਅੱਜ ਕੱਲ੍ਹ ਮਤਲਬ ਮਾਰਕੀਟ ਦੇ ਵਿੱਚ ਬਹੁਤ ਚੰਗੇ। ਮੈਂ ਤਾਂ ਆਪ ਕਹਿੰਦਾ ਹੁੰਦਾ ਵੀ ਜੇ ਤਾਂ ਕੋਈ ਹਜ਼ਾਰਾਂ ਕਾਲਾ ਪੈਦਾ ਕਰਾਉਣਾ ਹੋਇਆ ਤਾਂ ਵੀਰੇ ਮੇਰੇ ਕੋਲੇ ਆ ਜਿਓ, ਜੇ ਪੋਰਸ ਵਰਗਾ ਪੈਦਾ ਕਰਾਉਣਾ ਤਾਂ ਪੋਰਸ ਦੇ ਬਾਪ ਕੋਲੇ ਜਾਇਓ।
ਹੂੰ ਹੂੰ ਉਸ ਦੇ ਬਾਪ ਕੋਲ ਚਲੇ, ਸਹੀ ਗੱਲ ਹੈ ਨਾ ਬਈ।
ਇਹ ਅਸਲੀਅਤ ਗੱਲ ਤਾਂ ਸੱਚੀ ਤਾਂ ਇਹ ਆ ਨਾ ਵੀ ਮੈਂ ਕਹਦਾ ਮੇਰਾ ਪੋਰਸ ਆ ਜਿਹੜਾ ਪੋਰਸ ਦੇ ਬਾਪ ਨਾਲੋਂ ਅੱਗੇ ਲੰਘ ਗਿਆ, ਨਹੀਂਗਾ।
ਬਿਲਕੁਲ ਹਨਾ ਬਈ। ਹਾਂ
ਤੇ ਜਿਹੜੀ ਇਹਦੀ ਮਾਂ ਏ ਉਹ ਮਤਲਬ ਇੱਕ ਦੁਨੀਆ ਦੀ ਬੈਸਟ ਘੋੜੀ ਆ ਜੇ ਸੰਸਕਾਰਾਂ ਦੇ ਪੱਖ ਤੋਂ ਵੇਖਿਆ ਜਾਵੇ। ਸੰਸਕਾਰ ਬੱਚੇ ਨੂੰ ਸਿਖਾਉਣਾ ਕੋਈ ਉਹ ਤੋਂ ਸਿੱਖੇ।
ਹੂੰ ਹੂੰ ਹੂੰ
ਮੈਂ ਕਹਿੰਦਾ ਹੁੰਨਾ, ਬੁੜੀਆਂ ਨੂੰ ਕਹਿੰਦਾ ਹੁੰਨਾ ਕਿ ਜੇ ਆਪਦੇ ਬੱਚੇ ਨੂੰ ਸਿੱਖਿਆ ਦੇਣੀ ਸਿੱਖਣੀ ਆ ਤਾਂ ਉਹ ਆਪਣੀ ਕੈਲੀ ਤੋਂ ਸਿੱਖੋ।
ਬਿਲਕੁਲ।
ਮਤਲਬ ਉਹ ਕੀ ਕਰਦੀ ਆ, ਉਹ ਬੱਚੇ ਨੂੰ ਸਿਖਾਉਂਦੀ ਆ ਪਿਸ਼ਾਬ ਕਿੱਥੇ ਕਰਨਾ, ਉਹ ਬੱਚੇ ਨੂੰ ਸਿਖਾਉਂਦੀ ਆ ਲਿੱਦ ਕਿੱਥੇ ਕਰਨੀ ਆ, ਉਹ ਬੱਚੇ ਨੂੰ ਸਿਖਾਉਂਦੀ ਆ ਖੜਨਾ ਕਿਵੇਂ ਆ, ਉਹ ਬੱਚੇ ਨੂੰ ਸਿਖਾਉਂਦੀ ਆ ਸੌਣਾ ਕਿਵੇਂ ਆ।
ਹੂੰ ਹੂੰ
ਮਤਲਬ ਤੁਸੀਂ ਉਹਦਾ ਸਿਖਾਇਆ ਵਾ ਬੱਚਾ ਜਿਹੜਾ ਉਹਦੇ ਕੋਲ 2-4 ਮਹੀਨੇ ਰਹਿ ਗਿਆ, ਨਾ ਲਿੱਦ ਮਿੱਧੂਗਾ, ਨਾ ਪਿਸ਼ਾਬ ਗਲਤ ਥਾਂ ਤੇ ਕਰੂਗਾ, ਨਾ ਗਲਤ ਥਾਂ ਤੇ ਸੌਂਊਗਾ, ਨਾ ਲਿਬੜੂਗਾ, ਉਹ ਉਵੇਂ ਹੀ ਰਹੂਗਾ।
ਹੂੰ ਹੂੰ ਬਿਲਕੁਲ ਹੈ ਨਾ ਬਈ।
ਮਤਲਬ ਉਹ ਝੰਡਦੀ ਆ ਬੱਚੇ ਨੂੰ। ਤੇ ਜਦੋਂ ਉਹਦੇ ਬੱਚੇ ਨੇ ਗਲਤੀ ਕੀਤੀ, ਉਹ ਇੰਨੀ ਸ਼ਰੀਫ ਘੋੜੀ ਆ, ਉਹ ਝਰੀਟ ਨਹੀਂ ਵੱਜਣ ਦਿੰਦੀ, ਉਹ ਕਦੇ ਵੀ ਨਹੀਂ ਸੁਣਦੀ ਜਿੰਨਾ ਚਿਰ ਬੱਚਾ ਨਿਆਣਾ।
ਹੂੰ ਹੂੰ
ਪਰ ਉਹ ਇੰਨੀ ਕੁ ਸ਼ਰੀਫ ਘੋੜੀ ਆ, ਪਰ ਜਦੋਂ ਉਹਦੇ ਬੱਚੇ ਨੇ ਕਦੇ ਗਲਤ ਥਾਂ ਤੇ ਲਿੱਦ ਕੀਤੀ ਜਾਂ ਪਿਸ਼ਾਬ ਕੀਤਾ, ਤੇ ਫਿਰ ਉਹਦੇ ਬੱਚੇ ਦੇ ਛਿੱਤਰ ਪੈਂਦੇ ਦੇਖਿਓ ਕਿਵੇਂ।
ਹੂੰ
ਉਹੀ ਘੋੜੀ ਵੱਢਣਾ ਉਹ ਤੈਨੂੰ ਮੈਂ ਖਾ ਜੂੰ, ਤੂੰ ਗਲਤੀ ਕੀਤੀ ਤਾਂ ਕੀਤੀ ਕਿਵੇਂ, ਐਵੇਂ ਸਿਖਾਉਂਦੀ ਆ
ਹੂੰ ਬਈ ਉਹ ਚੀਜ਼ ਕੈਲੀ ਚ ਬਈ ਇਹ ਚੀਜ਼ ਇੱਕ ਦਿਨ ਮੈਂ ਵੀ ਨੋਟ ਕੀਤੀ ਹੈ ਹਨਾ, ਵੀ ਉਹ ਜਿਵੇਂ ਹੁਣ ਆਪਾਂ ਪੋਰਸ ਤੋਂ ਉਹਨੂੰ ਪਾਸੇ ਬੰਨਿਆ ਹੁੰਦਾ ਹਨਾ, ਤੇ ਉਹ ਜਿਵੇਂ ਉਹ ਜੁਗਨੀ ਨੂੰ ਵੀ ਜਿਵੇਂ ਇੱਕ ਆਪਦੇ ਬੱਚੇ ਵਾਂਗੂ ਹਨਾ।
ਹਾਂ। ਹੂੰ ਬਸ ਉਹ ਕੱਲਾ ਜੁਗਣੀ ਨੂੰ ਨਹੀਂ, ਆਪਣੇ ਘਰ ਦੇ ਬੱਚਿਆਂ ਨੂੰ ਵੀ ਬੱਚਿਆਂ ਵਾਂਗੂ ਮੰਨਦੀ ਆ।
ਹੂੰ ਹਾਂ।
ਜਿਵੇਂ ਮੰਨ ਕੇ ਚੱਲੋ ਵੀ ਤੁਹਾਡਾ ਬੱਚਾ ਖੇਡਦਾ ਖੇਡਦਾ ਡਿੱਗ ਪਿਆ, ਰੋਣ ਲੱਗ ਗਿਆ, ਤਾਂ ਜੇ ਕੈਲੀ ਖੁੱਲੀ ਫਿਰਦੀ ਆ ਤਾਂ ਕੈਲੀ ਆਪਣੇ ਤੋਂ ਪਹਿਲਾਂ ਉਹ ਬੱਚੇ ਦੇ ਕੋਲੇ ਜਾ ਕੇ ਖੜੀ ਹੋਊਗੀ।
ਹੂੰ ਹੂੰ ਹੂੰ
ਮਤਲਬ ਆਮ ਤੌਰ ਤੇ ਉਹ ਘਰੇ ਖੁੱਲੀ ਫਿਰਦੀ ਹੁੰਦੀ ਆ, ਤਾਂ ਜੇ ਮੰਨ ਲਓ ਵੀ ਬੱਚਾ ਤੁਰਿਆ ਫਿਰਦਾ ਡਿੱਗ ਪਿਆ, ਉਹ ਕ੍ਰਿਕਟ ਖੇਡਦੇ ਆ ਨਿੱਕੇ ਹੋਣ ਕਰਕੇ ਡਿੱਗ ਪਏ, ਜਾਂ ਸਾਈਕਲ ਚਲਾਈ ਫਿਰਦਾ ਡਿੱਗ ਪਿਆ ਬਾਈ ਚਾਂਸ, ਜਾਂ ਉਹ ਜਿਹੜਾ ਸਕੇਟ ਜਾਂ ਦੋ ਟਾਇਰਾਂ ਵਾਲਾ ਉਹ ਤੋਂ ਡਿੱਗ ਪਿਆ, ਤਾਂ ਸਭ ਤੋਂ ਪਹਿਲਾਂ ਚੱਕਣ ਉਹ ਜਾਊਗੀ ਬੱਚੇ ਨੂੰ।
ਹੂੰ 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 ਸਹੀ ਗੱਲ ਹੈ ਬਈ।
ਹਾਂ, ਜੇ ਬੱਚੇ ਲੜ ਪਏ ਸਭ ਤੋਂ ਪਹਿਲਾਂ ਪਰੇਸ਼ਾਨ ਉਹ ਹੋਊਗੀ ਵੀ ਲੜ ਪਏ।
ਹੂੰ
ਮਤਲਬ ਉਹ ਹਰੇਕ ਚੀਜ਼ ਨੂੰ ਐਂ ਮੰਨਦੀ ਆ, ਮਤਲਬ ਉਹ ਉਹਦਾ ਮਤਲਬ ਉਹਦੀ ਮਾਂ ਦਾ ਨੈਕਸਟ ਲੈਵਲ ਆ ਸਿਆਣਪ ਦਾ, ਵੀ ਇਹ ਇਹਦੀ ਮਾਂ ਹੈ।
ਹੂੰ ਹੂੰ ਹੂੰ
ਤੇ ਮਤਲਬ ਕਹਿਣ ਤੋਂ ਭਾਵ ਇਹ ਆ ਵੀ ਚਾਹੇ ਤਾਂ ਤੁਸੀਂ ਇਹ ਕਹ ਲਓ ਵੀ ਉਹ ਮਨੁੱਖਾਂ 'ਚ ਪਲੀ ਵੀ ਇੰਨੀ ਸਮਝਦਾਰ ਆ, ਚਾਹੇ ਉਹ ਪ੍ਰਮਾਤਮਾ ਵੱਲੋਂ ਉਹਦੀ ਸਮਝ ਐਡੀ ਆ, ਤਾਂ ਉਹ ਚੀਜ਼ ਉਹਨੇ ਕਿਤੇ ਨਾ ਕਿਤੇ ਪੋਰਸ ਨੂੰ ਵੀ ਦਿੱਤੀ ਆ।
ਹੂੰ ਜੀ। ਬਿਲਕੁਲ ਬਈ। ਇੱਕ ਚੀਜ਼ ਹਨਾ ਹੋਰ ਮੈਂ ਕਰੂੰਗਾ ਹਨਾ ਪੋਰਸ ਬਾਰੇ ਹੀ, ਜਿਵੇਂ ਜਾਂ ਤਾਂ ਤੁਸੀਂ ਉਹਨੂੰ ਪਰਫਾਰਮ ਕਰਾਉਨੇ ਕਰਕੇ ਕੈਮਰੇ ਤੇ ਹਨਾ, ਜਿਵੇਂ ਹੁਣ ਅੱਜ ਆਪਾਂ ਕੱਢਿਆ ਹੀ ਹਨਾ, ਉਹ ਇੱਕ ਫਿਲਮੀ ਐਕਟਰ ਵਾਂਗੂ ਹਨਾ ਉਹ ਕਰਦਾ, ਉਹ ਕਿਵੇਂ ਕੋਈ ਉਹਦੀ ਖਾਸ ਟ੍ਰੇਨਿੰਗ ਆ?
ਹੂੰ ਨਹੀਂ ਨਹੀਂ ਨਹੀਂ, ਮੈਂ ਤੁਹਾਨੂੰ ਦੱਸਦਾ, ਜਿਹੜਾ ਘੋੜਾ ਹੈ ਨਾ, ਦੋ ਦੰਦ ਘੋੜਾ ਫਲਮਾਉਣਾ ਸਭ ਤੋਂ ਔਖਾ ਕੰਮ ਹੁੰਦਾ।
ਹੂੰ ਹੂੰ
ਸਭ ਤੋਂ ਔਖਾ ਕੰਮ ਆ ਦੋ ਦੰਦ ਘੋੜੇ ਨੂੰ ਫਲਮਾਉਣਾ, ਇਹ ਇੱਕ ਬਹੁਤ ਔਖਾ ਕੰਮ ਆ।
ਠੀਕ ਹੈ ਜੀ।
ਉਹ ਹੈਗਾ ਹੁਣ ਦੋ ਦੰਦ, ਉਹਨੂੰ ਥੋੜਾ ਸੌਖਾ ਤਾਂ ਲੱਗਿਆ ਫਲਮਾਉਣਾ, ਕਿਉਂ?
ਹੂੰ ਹੂੰ
ਕਿਉਂਕਿ ਆਪਾਂ ਉਹਦੇ ਤੇ ਬਹਿੰਦੇ ਆ। ਦੋ ਦੰਦ ਘੋੜੇ ਨੂੰ ਫਲਮਾਉਣਾ ਕਿਉਂ ਔਖਾ ਹੁੰਦਾ? ਕਿਉਂਕਿ ਉਹ ਓਵਰ ਐਨਰਜੈਟਿਕ ਹੁੰਦਾ। ਇੱਕ ਉਹ ਘਰੋਂ ਲੋਕ ਕੱਢਦੇ ਨਹੀਂ ਦੋ ਦੰਦ ਨੂੰ, ਕਿਉਂਕਿ ਦੋ ਦੰਦ ਤੱਕ ਉਹ ਬਦਮਾਸ਼ ਹੁੰਦਾ, ਉਹਦੇ ਉੱਤੇ ਨਹੀਂ ਬਹਿੰਦੇ ਹੁੰਦੇ, ਨਾ ਉਹਨੂੰ ਬਾਹਰ ਕੱਢਦੇ ਹੁੰਦੇ, ਉਹਨੇ ਬਾਹਰਲੀ ਦੁਨੀਆ ਦੇਖੀ ਨਹੀਂ ਹੁੰਦੀ।
ਹੂੰ ਸਹੀ ਗੱਲ ਹੈ ਬਈ। ਹੂੰ ਹੂੰ
ਆਪਾਂ ਕੀ ਆ 20 ਦਿਨਾਂ ਦੇ 20 ਮਹੀਨਿਆਂ ਦੇ ਬਹਿਣਾ ਸ਼ੁਰੂ ਕਰਤਾ, ਤਾਂ ਜਦੋਂ ਤੱਕ ਘੋੜਾ ਦੋ ਦੰਦ ਹੁੰਦਾ ਉਦੋਂ ਤੱਕ ਘੋੜੇ ਨੇ ਬੰਦਿਆਂ ਦੀ ਅਗਵਾਈ ਨਹੀਂ ਕੀਤੀ ਹੁੰਦੀ, ਬੰਦਿਆਂ ਤੋਂ ਅੱਗੇ ਨਹੀਂ ਤੁਰਿਆ ਹੁੰਦਾ, ਉਹ ਆਪਣੀ ਮਾਂ ਦੇ ਪਿੱਛੇ ਤੁਰਿਆ ਵਾ ਹੁੰਦਾ।
ਹੂੰ ਹੂੰ
ਤਾਂ ਉਹਦੇ 'ਚ ਕਿਤੇ ਨਾ ਕਿਤੇ ਝਿਜਕ ਹੁੰਦੀ ਆ ਬੰਦਿਆਂ ਦੇ ਲੋਕਾਂ ਨਾਲ ਹੀ ਪਿੱਛੇ।
ਹਾਂ।
ਜਦੋਂ ਤੁਸੀਂ ਘੋੜੇ ਨੂੰ ਬਾਹਰ ਕੱਢਣ ਲੱਗ ਗਏ, ਘੋੜਾ ਚੈਲੰਜਾਂ ਦੇ ਵਿੱਚੋਂ ਪਾਰ ਹੋ ਗਿਆ, ਤਾਂ ਘੋੜਾ ਬੰਦੇ ਤੋਂ ਅੱਗੇ ਤੁਰਨ ਲੱਗ ਜਾਂਦਾ ਕਿ ਮੈਂ ਪਹਿਲਾਂ ਮਰੂੰਗਾ, ਮੈਂ ਪਹਿਲਾਂ ਦੇਖਦਾ ਕੀ ਆ। ਤਾਂ ਉਹ ਚੀਜ਼ ਆ ਜਿਹੜੀ ਉਹ ਮੈਚੁਰਿਟੀ ਆ, ਉੱਤੇ ਬਹਿਣ ਨਾਲ ਆਉਂਦੀ ਆ। ਜਦੋਂ ਤੁਸੀਂ ਉਹੋ ਜਿਹੇ ਥਾਵਾਂ ਵਿੱਚ ਦੀ ਲੰਘਾਉਂਦੇ ਆ, ਉਹ ਐਟੋਮੈਟਿਕ ਆਉਂਦੀ ਆ। ਜਿਹੜੀ ਗੱਲ ਕੈਮਰੇ ਦੀ ਆ, ਤਾਂ ਨਵਾਂ ਬੰਦਾ ਜਦੋਂ ਵੀ ਓਹਲੇ ਲੁੱਕ ਕੇ ਘੋੜੇ ਨੂੰ ਫਿਲਮਾਉਣ ਦੀ ਕੋਸ਼ਿਸ਼ ਕਰੂਗਾ, ਤਾਂ ਘੋੜਾ ਉਹਨੂੰ ਉੱਚਾ ਹੋ ਕੇ ਦੇਖਣ ਦੀ ਕੋਸ਼ਿਸ਼ ਕਰਦਾ ਹੀ ਕਰਦਾ ਵੀ ਇਹ ਕੀ ਕਰ ਰਿਹਾ, ਕੀ ਗੱਲ ਆ।
ਕੀ ਕਰ ਰਿਹਾ।
5-10 ਮਿੰਟ ਦੇਖਣ ਦੀ ਕੋਸ਼ਿਸ਼ ਕਰੂਗਾ, 5-10 ਮਿੰਟਾਂ ਬਾਅਦ ਉਹਦੀ ਕਿਉਰਿਓਸਿਟੀ ਮਰ ਜੂਗੀ, ਫਿਰ ਹਟ ਜੂਗਾ। ਇਹ ਕੋਈ ਵੀ ਘੋੜਾ, ਕਿਸੇ ਨੂੰ ਘੋੜੇ ਨੂੰ ਫਿਲਮਾਉਣ ਜਾਓਗੇ ਤਾਂ 5-10 ਮਿੰਟ ਬਹੁਤ ਘੈਂਟ ਪਰਫਾਰਮ ਕਰੂਗਾ, ਉਸ ਤੋਂ ਬਾਅਦ ਹਟ ਜੂਗਾ।
ਹਟ ਜੂਗਾ ਹਨਾ। ਜਿਵੇਂ ਬਈ ਹਨਾ ਪੋਰਸ ਉਦੋਂ ਛੋਟਾ ਸੀ, ਜਿਵੇਂ ਸੋਹਲ ਹੋਣੀ ਬਹਿੰਦੇ ਸੀਗੇ ਹਨਾ, ਹੁਣ ਅੱਜ ਜਾਣੀ ਕਿ ਜਵਾਨ ਹੋ ਗਿਆ ਵਧੀਆ ਹਨਾ, ਜਿਵੇਂ ਤੁਸੀਂ ਵੀ ਹੁਣ ਇਹਦੇ ਰਾਈਡ ਕਰਦੇ ਆ, ਜਿਵੇਂ ਆਪਾਂ ਗੱਲ ਕਰਦੇ ਵੀ ਕਾਲੀ ਤੇ ਜਿਹੜੀ ਫੀਲਿੰਗ ਆਉਂਦੀ ਸੀਗੀ, ਅੱਜ ਬਈ ਪੋਰਸ ਤੇ ਕਿਵੇਂ, ਕਿਉਂਕਿ ਇਹਦਾ ਅਗਰੈਸਿਵ ਪਣ ਵੀ ਜ਼ਿਆਦਾ।
ਹੂੰ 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 ਮੈਂ ਵੀ ਬੈਠਾ। ਹੂੰ ਹਾਂ, ਇਹ ਦੇਖੋ, ਮੈਂ ਤੁਹਾਨੂੰ ਦੱਸਦਾ ਗੱਲ ਸੱਚੀ, ਜੇ ਕਾਲੀ ਵਾਲਾ ਫੀਲ ਆਉਂਦਾ ਤਾਂ ਉਹ ਪੋਰਸ ਤੇ ਬਹਿ ਕੇ ਆਉਂਦਾ। ਕਿਉਂ ਆਉਂਦਾ? ਕਿਉਂਕਿ ਪੋਰਸ ਚਾਲ ਬਹੁਤ ਵਧੀਆ ਤੁਰਦਾ ਕੁਦਰਤੀ। ਪਰ ਜੇ ਤੁਸੀਂ ਅਗਰੈਸਿਵ ਵਾਲੀ ਗੱਲ ਕਰੋ ਤਾਂ ਜਿਹੜਾ ਅਗਰੈਸ਼ਨ ਕਾਲੀ ਚ ਸੀ, ਉਹ ਫੀਲ ਬਹਿ ਕੇ ਆਉਂਦਾ ਜੁਗਨੀ ਤੇ, ਕਿਉਂਕਿ ਉਹ ਬਦਮਾਸ਼ ਬਹੁਤ ਆ, ਉਹ ਮਤਲਬ ਹੰਕਾਰ ਦੀ ਆ, ਉਹ ਲੜਦੀ ਆ।
ਠੀਕ ਹੈ ਜੀ,
ਜੇ ਘੂਰਦੇ ਆ, ਉੱਤੋਂ ਅੱਡੀ ਉੱਡੀ ਦਿੰਦੇ ਆ, ਤਾਂ ਮਤਲਬ ਨੈਕਸਟ ਲੈਵਲ ਬੰਦੇ ਨੂੰ ਕਹਿੰਦੀ ਆ ਵੀ ਤੂੰ ਮੈਨੂੰ ਐ ਘੂਰਿਆ ਤਾਂ ਘੂਰਿਆ ਕਿਵੇਂ। ਉਹ ਕਾਲੀ ਵੀ ਐਂ ਕਰਦੀ ਸੀ, ਮਤਲਬ ਜੇ ਹੱਕ ਬੈਠਾ ਕਿਤੇ ਬਾਈ ਚਾਂਸ, ਫਿਰ ਉਹ ਰੁਕਦੀ ਨਹੀਂ ਸੀ।
ਬਿਲਕੁਲ ਠੀਕ ਹੈ ਬਈ।
ਉਹ ਕਹਿੰਦੀ ਸੀ ਤੂੰ ਮੈਨੂੰ ਹੱਕ ਕਿਵੇਂ ਬੈਠਾ, ਮੈਂ ਆਪ ਹੀ ਬਹੁਤ ਤੁਰਦੀ ਆ।
ਹਾਂ।
ਪਰ ਨਰ ਦੀ ਸਵਾਰੀ ਦਾ ਉਹ ਆ ਥੋੜਾ ਜਿਹਾ, ਨਰ ਦਲੇਰ ਜ਼ਿਆਦਾ ਹੁੰਦਾ। ਇਹ ਚੀਜ਼ ਮੈਂ ਤਿੰਨਾਂ, ਹੁਣ ਆਪਣੇ ਕੋਲ ਦੋ ਘੋੜੀਆਂ, ਤੀਸਰਾ ਘੋੜਾ, ਮੈਂ ਘੋੜੇ ਤੇ ਬਹਿ ਕੇ ਦੇਖਿਆ, ਦਲੇਰ ਜ਼ਿਆਦਾ ਹੁੰਦਾ ਯਾਰ।
ਹੂੰ
ਪਤਾ ਨਹੀਂ ਨਰ ਦੇ ਵਿੱਚ ਇਹ ਚੀਜ਼ ਹੈਗੀ ਆ ਯਾਰ।
ਹੂੰ
ਇਹ ਤਾਂ ਜਦੋਂ ਮਤਲਬ ਮੰਨ ਕੇ ਚਲੋ ਨਾ, ਅਟੈਚਮੈਂਟ ਥੋੜੀ ਨਰ ਨਾਲ ਨਾ, ਨਰ ਤੇ ਅਗਲਾ ਦਾ ਚੜੀਏ ਨਰ ਜਾਂ ਬੈਠੀਏ ਘਰ, ਕਿਉਂ ਆ?
ਹੂੰ ਹੂੰ
ਨਰ ਤੇ ਬਹਿ ਕੇ ਨਾ ਤੁਸੀਂ ਦੇਖਿਓ, ਤੁਸੀਂ 3 ਦਿਨ 4 ਦਿਨ ਨਰ ਦੀ ਸਵਾਰੀ ਕਰ ਲਈ ਨਾ, ਨਰ ਘੋੜਾ ਤੁਹਾਨੂੰ ਇੰਨਾ ਕੁ ਪੜੂਗਾ, ਸਾਹਮਣੇ ਪੰਜ ਪਹੀਆਂ, ਪੰਜ ਪਹੀਆਂ ਚ ਤੂੰ ਕਿਹੜੀ ਮੋੜਨਾ, ਤੂੰ ਜਿਹੜੀ ਸੋਚ ਲਿਆ ਉਹੀ ਮੁੜੂਗਾ ਘੋੜਾ।
ਹੂੰ ਅੱਛਾ। ਹੂੰ ਸਹੀ ਗੱਲ ਹੈ ਬਈ।
ਕੋਈ ਇਸ਼ਾਰਾ ਕਰਨ ਦੀ ਲੋੜ ਨਹੀਂ, ਕੁਛ ਨਹੀਂ ਕਹਿਣ ਦੀ ਲੋੜ।
ਹੂੰ
ਸਾਹਮਣੇ ਪੰਜ ਪਹੀਆਂ ਨਾ, ਪੰਜਾਂ ਚੋਂ ਜਿਹੜੀ 3 ਨੰਬਰ ਵਾਲੀ, 2 ਨੰਬਰ ਵਾਲੀ ਤੂੰ ਟਿੱਕ ਲਈ, ਘੋੜਾ ਉਹੀ ਮੁੜੂਗਾ।
ਹੂੰ ਬਿਲਕੁਲ ਹੈ ਨਾ ਬਈ।
ਵੀ ਮਤਲਬ ਉਸੇ ਹੀ ਜਾਊਗਾ ਜਿਹੜੀ ਤੂੰ ਸੋਚ ਲਿਆ, ਕੋਈ ਇਸ਼ਾਰਾ ਨਹੀਂ, ਕੁਛ ਨਹੀਂ।
ਹੂੰ
ਮਤਲਬ ਇੰਨਾ ਕੁ, ਮਤਲਬ ਨਰ ਇੰਨਾ ਕੁ ਅਟੈਚ ਹੋ ਜਾਂਦਾ ਤੁਹਾਡੇ ਨਾਲ। ਇਹ ਤਾਂ ਬਲੂਟੁੱਥ ਵਾਲਾ ਕਨੈਕਸ਼ਨ ਹੈ। ਜਦੋਂ ਤੁਸੀਂ ਘੋੜੇ ਤੇ ਬਹਿ ਗਏ ਤਾਂ ਤੁਹਾਡੇ ਦੋ ਦਿਲ, ਚਾਰ ਅੱਖਾਂ, ਚਾਰ ਕੰਨ ਹੋ ਜਾਂਦੇ, ਤੇ ਇਹੀ ਸਾਰਾ ਕੁਝ ਘੋੜੇ ਦਾ ਹੋ ਜਾਂਦਾ।
ਹੂੰ
ਉਹ ਤੁਹਾਡੇ ਦਿਲ ਨੂੰ ਵਰਤਣਾ ਸ਼ੁਰੂ ਕਰ ਦਿੰਦਾ, ਉਹ ਤੁਹਾਡੇ ਦਿਮਾਗ ਨੂੰ ਵਰਤਣਾ ਸ਼ੁਰੂ ਕਰ ਦਿੰਦਾ, ਉਹ ਤੁਹਾਡੀਆਂ ਅੱਖਾਂ ਨੂੰ ਵਰਤਣਾ ਸ਼ੁਰੂ ਕਰ ਦਿੰਦਾ, ਉਹ ਤੁਹਾਡੇ ਕੰਨਾਂ ਨੂੰ ਵਰਤਣਾ ਸ਼ੁਰੂ ਕਰ ਦਿੰਦਾ।
ਬਿਲਕੁਲ। ਹੂੰ
ਇਹੀ ਕਾਰਨ ਆ ਕਿ ਘੋੜਾ ਜੇ ਅੰਨਾ ਵੀ ਹੋਵੇ ਤਾਂ ਉਹ ਤੇ ਸਵਾਰੀ ਕਰ ਸਕਦੇ ਹੋ ਤੁਸੀਂ।
ਬਿਲਕੁਲ।
ਉਹ ਬਾਬੇ ਨਹਿਰ ਵਾਲਿਆਂ ਕੋਲੇ ਅੰਨਾ ਘੋੜਾ ਹੈਗਾ, ਤਾਂ ਉਹ ਤੇ ਤੁਸੀਂ ਸਵਾਰੀ ਕਰ ਸਕਦੇ।
ਉਹ ਆਪਣੇ ਮਾਈਂਡ ਨਾਲ ਹੀ ਤੁਰਿਆ ਜਾਂਦਾ।
ਹਾਂ, ਉਹ ਤੁਹਾਡੇ ਦਿਮਾਗ ਨਾਲ, ਉਸ ਤੋਂ ਬਾਅਦ ਉਹ ਤੁਹਾਡੇ ਨਾਲ ਅਟੈਚ ਹੋ ਜਾਂਦਾ।
ਬਿਲਕੁਲ।
ਬਲੂਟੁੱਥ ਵਾਂਗੂ ਕਨੈਕਟ ਹੋ ਜਾਂਦਾ।
ਬਈ ਇੱਕ ਚੀਜ਼ ਹੈ ਨਾ, ਮੈਂ ਦਰਸ਼ਕਾਂ ਨੂੰ ਵੀ ਜ਼ਰੂਰ ਦੱਸਣੀ ਚਾਹੂੰਗਾ। ਤੇ ਬਈ ਇੱਕ ਦਿਨ ਆਪਾਂ ਘੋੜਾ ਕੱਢਿਆ ਸੀ ਹਨਾ, ਤੇ ਮੈਨੂੰ ਨਾ ਇੰਨੀ ਕੁ ਘੈਂਟ ਲੱਗੀ ਨਾ ਉਹ ਗੱਲ, ਜਦੋਂ ਆਪਾਂ ਘੋੜਾ ਮੇਰੇ ਹਿਸਾਬ ਨਾਲ 15-20 ਮਿੰਟ ਕੱਢਿਆ ਸੀ ਬਾਈ ਕਮਰੇ ਚੋਂ, ਤੇ ਤੁਹਾਡੀ ਸਾਰੀ ਫੈਮਿਲੀ ਬਾਈ ਗੁਰਮੀਤ ਭਾਬੀ ਹੋਣੀ ਹਨਾ, ਉਹਨਾਂ ਨੇ ਜਿਵੇਂ ਆਪਾਂ ਕਹਿ ਨਹੀਂ ਦਿੰਦੇ ਇੱਕ ਮਾਂ ਆਪਦੇ ਬੱਚੇ ਦੇ ਜਿਵੇਂ ਬੈੱਡ ਨੂੰ ਸਾਫ਼ ਕਰ ਦਿੰਦੀ ਵੀ ਉਹਦੇ ਤੇ ਵਾਲ ਨਾ ਪਏ ਹੁਣ ਮੇਰੇ ਬੱਚੇ ਨੇ ਫੇਰ ਆ ਕੇ ਪੈਣਾ, ਵੀ ਮੈਂ ਜਸਟ ਮੈਂ ਟਾਈਮ ਨੋਟ ਕੀਤਾ ਉਹ ਬਾਈ 15 ਕੁ ਮਿੰਟ ਦਾ ਟਾਈਮ ਸੀ ਉਸ ਟਾਈਮ ਜਦੋਂ ਨੂੰ ਪੋਰਸ ਮੁੜਿਆ ਏ ਤੇ ਉਹਨਾਂ ਦਾ ਐਂਡ ਕਲੀਅਰ ਕੀਤਾ ਪਿਆ ਸੀ ਵੀ ਉਹਨੂੰ।
ਨਹੀਂ ਨਹੀਂ, ਸਾਡੇ ਘਰ ਤੇ ਪਿਆਰ ਕਰਦੇ ਆ ਤੇ ਰਿਐਲਿਟੀ ਚ ਕਰਦੇ ਆ। ਮਤਲਬ ਰਾਤ ਨੂੰ ਉੱਠ ਕੇ ਬੱਚੇ ਨੂੰ ਪੁੱਛਣਾ, ਰਾਤ ਨੂੰ ਉਹ ਨਾ ਡਰਪੋਕ ਵੀ ਬਹੁਤ ਆ। ਉਹ ਨਾ ਰਾਤ ਨੂੰ ਹਨੇਰੇ ਤੋਂ ਬਹੁਤ ਡਰਦਾ। ਉਹਦਾ ਜੇ ਇੱਕ ਦਿਨ ਬਲਬ ਫਿਊਜ਼ ਹੋ ਗਿਆ ਰਾਤ ਨੂੰ, ਉਹ ਹਿਣਕੀ ਜਾਵੇ ਵੀ ਮੈਨੂੰ ਤਾਂ ਦਿਖਦਾ ਨਹੀਂ। ਰਾਤ ਨੂੰ ਉਹਦਾ ਬਲਬ ਬਦਲਿਆ। ਵੀ ਬੱਚਾ ਡਰੀ ਜਾਂਦਾ।
ਡਰੀ ਜਾਂਦਾ ਹਨਾ।
ਮਤਲਬ ਸਾਡੇ ਘਰ ਦੇ ਐਵੇਂ ਆ। ਮੈਂ ਕਿਹਾ ਮੈਂ ਪਿਆ ਯਾਰ ਦਫਾ ਕਰੋ ਯਾਰ, ਤੂੰ ਕੁਛ ਨਹੀਂ ਹੁੰਦਾ। ਨਹੀਂ ਨਹੀਂ, ਕਹਿੰਦਾ ਯਾਰ ਬੱਚਾ ਹੈ, ਬੱਚਾ ਡਰੂਗਾ ਰਾਤ ਨੂੰ ਯਾਰ, ਲਾਈਟ ਚਾਨਣਾ ਨਹੀਂ ਉਹਦੇ ਕੋਲੇ। ਮਤਲਬ ਸਾਡੇ ਘਰ ਦੇ ਐਂ ਕਰਦੇ ਆ।
ਤੇ ਬਈ ਇੱਕ ਚੀਜ਼ ਮੈਂ ਹੋਰ ਪੁੱਛੂੰਗਾ ਹਨਾ, ਜਿਵੇਂ ਗੱਲ ਕਰਦੇ ਨੇ ਹਨਾ ਘੋੜਿਆਂ ਦੀ ਜਿਹੜੀ ਸੇਵਾ ਹੈ ਹਨਾ, ਜਿਵੇਂ ਆਪਾਂ ਪੋਰਸ ਜੰਮਿਆ ਸੀ ਹਨਾ, ਉਸ ਟਾਈਮ ਤੁਸੀਂ ਕਹੇ ਵੀ ਦਾਤੇ ਨੇ ਕਿਰਪਾ ਕੀਤੀ ਆ ਵੀ ਹਨਾ, ਵੀ ਆਪਣਾ ਘਰ ਸਿਲੈਕਟ ਕੀਤਾ ਜਿਵੇਂ ਹਨਾ, ਵੀ ਮਹਾਰਾਜ ਦੀ ਕਿਰਪਾ ਨਾਲ ਜਿਹੜਾ ਨਰ ਜਿਵੇਂ ਆਪਦੇ ਘਰੇ ਜਨਮ ਲੈਂਦਾ ਹਨਾ, ਵੀ ਕਹਿਣ ਦਾ ਮਤਲਬ ਵੀ ਖਾਦ ਖੁਰਾਕ ਹਨਾ, ਜਿਵੇਂ ਤੁਸੀਂ ਸੋਚਦੇ ਵੀ ਚਲੋ ਹੋ ਸਕਦਾ ਵੀ ਜਿਵੇਂ ਆਪਣੀ ਵੀ ਸੋਚਣੀ ਹੈ ਵੀ ਤੁਸੀਂ ਜਿਵੇਂ ਮਹਾਰਾਜ ਦੇ ਨਾਲ ਵਧੀਆ ਨਾਮ ਆ ਹਨਾ, ਕੰਮ ਧੰਦਾ ਪੂਰਾ ਵਧੀਆ ਹਨਾ, ਵੀ ਘੋੜਾ ਬਈ ਕਿਹੜੇ ਤਰੀਕੇ ਨਾਲ ਮਾਲਕ ਦੀ ਜਾਣੀ ਕਿ ਜਿਵੇਂ ਸੇਵਾ ਨੂੰ ਕਿਹੜੇ ਤਰੀਕੇ ਨਾਲ ਦਿੰਦਾ ਜਿਵੇਂ ਤੁਹਾਡੀ ਸੋਚ?
ਜਿਵੇਂ ਆਪਾਂ ਇੱਕ ਕਹਾਵਤ ਨਹੀਂ ਕਿ ਵੀ ਉਹ ਘਰ ਜਿਸ ਘਰ ਜ਼ਿਆਦਾ ਧੀਆਂ ਜੰਮੀਆਂ ਉਹ ਘਰ ਕਰਨ ਤਰੱਕੀ।
ਜੀ।
ਜਾਂ ਮੈਂ ਤੈਨੂੰ ਕਹਾਂ ਵੀ ਯਾਰ ਜਿੰਮ ਲਾਉਣ ਨਾਲ ਮਸਲ ਕਿਵੇਂ ਬਣ ਜਾਂਦੇ ਆ, ਤਾਂ ਤੂੰ ਕਹੇਂਗਾ ਯਾਰ ਜਿੰਮ ਲਾਵਾਂਗੇ ਮਸਲ ਬਣ ਜਾਣਗੇ। ਨਹੀਂ, ਇਹ ਸਵਾਲ ਗਲਤ ਹੈ। ਕਿਉਂ ਬਣ ਜਾਂਦੇ ਯਾਰ ਜਿੰਮ ਲਾਉਣ ਨਾਲ ਮਸਲ ਕਿਉਂ ਬਣ ਜਾਂਦੇ ਆ? ਜਿੰਮ ਲਾਉਣ ਨਾਲ ਮਸਲ ਪਤਾ ਕਿਉਂ ਬਣ ਜਾਂਦੇ ਆ? ਕਿਉਂਕਿ ਤੁਸੀਂ ਮਸਲਾਂ ਨੂੰ ਸਟ੍ਰੈਸ ਦਿੰਦੇ ਆ। ਤਾਂ ਮਸਲਾਂ ਨੂੰ ਜਦੋਂ ਤੁਸੀਂ ਸਟ੍ਰੈਸ ਦਿੰਦੇ ਆ ਤਾਂ ਤੁਹਾਡੇ ਮਸਲ ਉਸ ਤੋਂ ਦੂਸਰੇ ਦਿਨ ਜ਼ਿਆਦਾ ਬਲੱਡ, ਜ਼ਿਆਦਾ ਪ੍ਰੋਟੀਨ ਸਾਡੇ ਸਰੀਰ ਦੇ ਵਿੱਚੋਂ ਗੇਨ ਕਰਦੇ ਆ। ਉਹਦੇ ਨਾਲ ਉਹ ਸਟ੍ਰੈਸ ਦੇ ਨਾਲ ਉਹ ਸਟ੍ਰੈਚ ਹੁੰਦੇ ਆ। ਤਾਂ ਜੋ ਜਦੋਂ ਤੁਸੀਂ ਹਰ ਰੋਜ਼ ਸਟ੍ਰੈਸ ਦੇਈ ਜਾਂਦੇ ਆ, ਉਹ ਹਰ ਰੋਜ਼ ਜ਼ਿਆਦਾ ਗੇਨ ਕਰਦੇ, ਉਹ ਵੱਡੇ ਹੋ ਜਾਂਦੇ ਆ। ਇਹ ਵਿਗਿਆਨਕ ਕਾਰਨ ਹੈ। ਐਵੇਂ ਹੀ ਜਦੋਂ ਤੁਸੀਂ ਸ਼ੌਂਕ ਪਾਲਦੇ ਆ, ਤੁਸੀਂ ਆਪਦੇ ਆਪ ਨੂੰ ਸਟ੍ਰੈਸ ਦਿੰਦੇ ਆ, ਤਾਂ ਜਿਹੜੀ ਸਟ੍ਰੈਸ ਤੁਹਾਨੂੰ ਸਟ੍ਰੈਚ ਕਰਦੀ ਆ, ਜਿਹੜੀ ਸਟ੍ਰੈਸ ਤੁਹਾਨੂੰ ਵੱਡਾ ਹੋਣ, ਹੋਰ ਵੱਡਾ, ਹੋਰ ਵੱਡਾ ਕਰਨ 'ਚ ਮਜਬੂਰ ਕਰਦੀ ਆ, ਤੁਹਾਡੇ ਦਿਮਾਗ ਦਾ ਦਾਇਰਾ ਵੱਡਾ ਕਰਦੀ ਆ। ਜਦੋਂ ਤੁਹਾਡਾ ਬੱਚਾ ਕਬੀਲਦਾਰੀ ਨਹੀਂ ਸਾਂਭ ਰਿਹਾ, ਨਹੀਂ ਸਾਂਭਣ ਦੇ ਕਾਬਲ, ਤਾਂ ਪਹਿਲਾਂ ਉਹਨੂੰ ਸ਼ੌਂਕ ਸੰਭਾ ਦਿਓ, ਤਾਂ ਸ਼ੌਂਕ ਉਹਨੂੰ ਸਟ੍ਰੈਸ ਕਰੂਗਾ, ਸ਼ੌਂਕ ਉਹਨੂੰ ਕਬੀਲਦਾਰੀ ਸਾਂਭਣਾ ਸਿਖਾ ਦੂਗਾ।
ਮਤਲਬ ਜੇ ਤੁਸੀਂ ਇਹਨੂੰ ਲੌਜੀਕਲੀ, ਮੈਂ ਮਤਲਬ ਦੂਸਰੇ ਪਾਸੇ ਨਹੀਂ ਜਾ ਰਿਹਾ ਵੀ ਧਰਮ ਵਾਲੇ, ਨਾ ਹੀ ਆਪਾਂ ਉਹ ਮਤਲਬ ਉਸ ਲੈਵਲ ਦੇ ਹੈਗੇ ਆ ਕਿ ਆਪਾਂ ਤਾਂ ਬਾਬੇ ਦੀਆਂ ਕਿਤਾਬਾਂ ਰੱਬ ਚੋਂ ਪੜ੍ਹ ਕੇ ਆਏ ਹੋਏ ਆ, ਤਾਂ ਮੈਂ ਤੈਨੂੰ ਉਧਰਲੀ ਗੱਲ ਕਰਾਂ ਵੀ ਐਵੇਂ ਕਰਕੇ ਘੋੜੇ ਦਾ ਇੱਥੋਂ ਦਾਣਾ ਖਾਦਾ ਵਾ, ਉੱਥੇ ਜਮਾ ਹੋ ਜਾਂਦਾ, ਉਹ 40 ਗੁਣਾ ਹੋ ਕੇ ਸਾਨੂੰ ਮਿਲ ਜਾਂਦਾ। ਨਾ ਤਾਂ ਆਪਾਂ ਉਹ ਦੇਖਿਆ ਕਿਤਾਬ ਕੀ ਲਿਖਿਆ ਜਾਂਦਾ, ਤਾਂ ਹਾਂ ਉਹ ਸਭ ਹੋਣਗੀਆਂ ਮਤਲਬ ਮੇਰੇ ਅੰਦਾਜ਼ੇ ਜਾਂ ਮੇਰੀਆਂ ਸੁਣੀਆਂ ਵਾਂਗਾਂ ਗੱਲਾਂ।
ਸਹੀ ਗੱਲ ਹੈ।
ਪਰ ਜਿਹੜੀ ਮੈਂ ਤੁਹਾਨੂੰ ਅਥੈਂਟਿਕ ਗੱਲ ਕਰ ਰਿਹਾ ਵੀ ਅਸਲ ਦੇ ਵਿੱਚ ਤੁਸੀਂ ਜਦੋਂ ਸ਼ੌਂਕ ਨੂੰ ਸ਼ਿੱਦਤ ਨਾਲ ਪਾਲਦੇ ਆ ਤਾਂ ਅਸਲ ਦੇ ਵਿੱਚ ਸ਼ੌਂਕ ਤੁਹਾਨੂੰ ਸਟ੍ਰੈਚ ਮਤਲਬ ਕਰਦਾ, ਸਟ੍ਰੈਸ ਕਰਦਾ, ਸਟ੍ਰੈਚ ਕਰਦਾ। ਮੈਂ ਤੁਹਾਨੂੰ ਇਹਦੀ ਉਦਾਹਰਨ ਦਿੰਦਾ, ਜਿਵੇਂ ਮਤਲਬ ਜਿਹੜਾ ਸ਼ੌਂਕ ਆ ਨਾ, ਉਹ ਕਦੇ ਵੀ ਤੁਹਾਨੂੰ ਖੁਸ਼ ਨਹੀਂ ਕਰ ਸਕਦਾ। ਬੰਦੇ ਨੂੰ ਐਂ ਲੱਗਦਾ ਕਿ ਮੈਂ ਸ਼ੌਂਕ ਪੂਰਾ ਕਰ ਲੂੰਗਾ, ਮੈਂ ਖੁਸ਼ ਹੋ ਜਾਊਂਗਾ। ਘੋੜਾ, ਕੁੱਤਾ, ਬਿੱਲਾ, ਤੋਤਾ, ਕਬੂਤਰ ਕੋਈ ਜੋਕਰ ਥੋੜੋਂ ਆ ਵੀ ਤੂੰ ਘਰੇ ਆਵੇਂਗਾ ਤੈਨੂੰ ਉਹ ਜੋਕ ਸੁਣਾਊਗਾ, ਤੁਸੀਂ ਹੱਸ ਪੋਗੇ।
ਸਹੀ ਗੱਲ ਹੈ।
ਜੇ ਤੁਸੀਂ ਹੱਸਣ ਲਈ ਕੁਝ ਕਰਨਾ ਚਾਹੁੰਦੇ ਤਾਂ ਕਪਿਲ ਸ਼ਰਮਾ ਦਾ ਸ਼ੋਅ ਦੇਖ ਲਓ। 10 ਰੁਪਈਆਂ ਦੀ ਮੈਮਰੀ ਨਹੀਂ ਮੱਚਦੀ ਫੋਨ ਦੀ। ਤਾਂ ਤੁਸੀਂ ਕਪਿਲ ਸ਼ਰਮੇ ਦਾ ਅੱਧੇ ਘੰਟੇ ਦਾ ਸ਼ੋਅ ਦੇਖ ਲਓ ਜੇ ਤੁਸੀਂ ਹੱਸਣਾ ਹੀ ਚਾਹੁੰਦੇ ਆ।
ਸਹੀ ਗੱਲ ਹੈ।
ਘੋੜਾ ਜੋਕਰ ਥੋੜੋਂ ਆ ਵੀ ਤੁਹਾਨੂੰ ਜੋਕ ਮਾਰੂਗਾ। ਅਸਲੀਅਤ ਗੱਲ ਇਹ ਆ ਸੋਹਣਿਆ, ਮੈਂ ਤੁਹਾਨੂੰ ਪਹਿਲਾਂ ਵੀ ਆਖਿਆ ਸੀ ਬਈ ਇੱਕ ਪਾਸੇ ਕਬੀਲਦਾਰੀ ਦਾ ਭਾਰ ਚੱਕਿਆ ਹੋਇਆ, ਉਹਦੇ ਨਾਲ ਢੂਈ ਵਿੰਗੀ ਆ, ਦੂਸਰੇ ਪਾਸੇ ਤੁਸੀਂ ਸ਼ੌਕ ਦਾ, ਪਰ ਹੈਗਾ ਭਾਰ ਹੀ ਆ।
ਜੀ ਬਈ।
ਦੂਸਰੇ ਪਾਸੇ ਤੁਸੀਂ ਸ਼ੌਕ ਭਾਰ ਦਾ ਸ਼ੌਕ ਚੱਕ ਲਓ, ਤੁਹਾਡੀ ਢੂਈ ਸਿੱਧੀ ਹੋ ਜਾਊਗੀ। ਮੈਂ ਤਾਂ ਇਸ ਵਿੰਗੀ ਢੂਈ ਦੀ ਗੱਲ ਕਰ ਰਿਹਾ ਵੀ ਤੁਹਾਡੀ ਜਿਹੜੀ ਢੂਈ ਆ ਉਹਦੀ ਸਮਰੱਥਾ ਹੋਰ ਵੱਧ ਜਾਊਗੀ। ਵੀ ਜਦੋਂ ਤੁਹਾਡੀ ਢੂਈ ਸਿੱਧੀ ਹੋ ਗਈ, ਜੇ ਤੁਹਾਡੀ ਕਮਰ ਟੇਢੀ ਆ ਤਾਂ ਤੁਸੀਂ ਜ਼ਿਆਦਾ ਕੰਮ ਨਹੀਂ ਕਰ ਪਾਓਗੇ, ਤੁਸੀਂ ਕੰਮ ਤੋਂ ਅੱਕ ਜਾਓਗੇ। ਤੁਸੀਂ ਤੁਹਾਡੀ ਢੂਈ ਸਿੱਧੀ ਕਰਨ ਦੇ ਦੋ ਹੀ ਤਰੀਕੇ, ਜਾਂ ਤਾਂ ਇੱਧਰਲਾ ਭਾਰ ਛੱਡ ਦਿਓ, ਤਿਆਗੀ ਹੋ ਜਾਓ ਤੇ ਜੰਗਲ 'ਚ ਜਾ ਕੇ ਬੈਠ ਜਾਓ, ਜਾਂ ਫਿਰ ਇੱਧਰਲੇ ਪਾਸੇ ਸ਼ੌਂਕ ਚੱਕ ਲਓ।
ਸਹੀ, ਕਾਮਨ ਰੱਖੋ ਉਹਨਾਂ ਨੂੰ।
ਮੈਂ ਕਾਮਨ ਰੱਖੋ। ਮਤਲਬ ਮੇਰੇ ਕਹਿਣ ਤੋਂ ਭਾਵ ਇਹ ਹੈ ਸੋਹਣਿਆ ਵੀ ਜਿਹੜਾ ਸ਼ੌਂਕ ਆ ਨਾ, ਵੀ ਜੇ ਤੁਸੀਂ ਉਹਨੂੰ ਦੂਜੇ ਪਾਸੇ ਮੈਂ ਨਾ ਲੈ ਕੇ ਜਾਵਾਂ, ਉਹ ਤਾਂ ਮਤਲਬ ਗੱਲਾਂ ਸਾਡੇ ਸਿਆਣਿਆਂ ਦੀਆਂ ਬਹੁਤ ਕੀਤੀਆਂ ਹੋਈਆਂ ਵੀ ਜਿਹੜਾ ਸ਼ੌਂਕ ਵਾਲਾ ਜਾਨਵਰ ਆ। ਅਸਲੀਅਤ ਗੱਲ ਇਹ ਵੀ ਆ ਨਾ ਕਿ ਇਹ ਧਰਤੀ ਜਾਨਵਰਾਂ ਦੀ ਸੀ ਜਿਨ੍ਹਾਂ ਨੂੰ ਸਾਡੇ ਮਨੁੱਖਾਂ ਨੇ ਹਥਿਆ ਲਿਆ, ਤੇ ਜੇ ਉਹਨੂੰ ਹਥਿਆ ਲਿਆ ਅਸੀਂ, ਤਾਂ ਜੇ ਅਸੀਂ ਉਹਨੂੰ ਜੰਗਲ ਤਾਂ ਬਣਾ ਨਹੀਂ ਸਕਦੇ, ਤਾਂ ਘੱਟੋ ਘੱਟ ਕਿਸੇ ਇੱਕ ਨੂੰ ਤਾਂ ਅਸੀਂ ਆਪਦੇ ਘਰ ਦੇ ਇੱਕ ਕੋਨੇ 'ਚ ਜਗ੍ਹਾ ਦੇ ਹੀ ਸਕਦੇ ਆ ਨਾ।
ਬਿਲਕੁਲ ਹਨਾ ਬਈ।
ਇੰਨਾ ਕੁ ਤਾਂ ਅਸੀਂ ਧਰਤੀ ਦੇ ਪੁੱਤ ਹੋਣ ਦਾ ਫਰਜ਼ ਅਦਾ ਕਰ ਹੀ ਸਕਦੇ ਆ ਨਾ।
ਬਿਲਕੁਲ ਹਨਾ ਬਈ।
ਤਾਂ ਮੈਨੂੰ ਐਂ ਲੱਗਦਾ ਵੀ ਜਿਹੜਾ ਅਸੀਂ ਕਰਦੇ ਆ ਜਾਂ ਉਹ ਫੈਮਿਲੀ, ਬਸ ਅਸੀਂ ਕਦੇ ਵੀ ਨਹੀਂ ਮੰਨਦੇ ਵੀ ਅਸੀਂ ਫੈਮਿਲੀ ਦੇ ਵਿੱਚ ਬਈ ਦਾ 8-9 ਮੈਂਬਰ ਆ। ਅਸੀਂ ਮੰਨਦੇ ਆ ਕਿ ਆ ਜਿੰਨੇ ਵੀ ਹੈਗੇ ਆ, ਦੋ ਤਿੰਨ ਬਿੱਲੀਆਂ ਏ, ਇੱਕ ਦੋ ਅਵਾਰਾ ਕੁੱਤੇ ਆ, ਦੋ ਇੱਕ ਬੁਲਬੁਲ ਦਾ ਆਲਣਾ ਪਾਇਆ ਹੋਇਆ, ਇੱਕ ਘੁੱਗੀ ਆਉਂਦੀ ਆ, ਸਾਡੇ ਸਾਰੇ ਫੈਮਿਲੀ ਦਾ ਹਿੱਸਾ ਸੀ ਸਾਰਿਆਂ ਦੀ ਆਪਸ ਵਿੱਚ। ਜਦੋਂ ਅਸੀਂ ਬੈਠਣਾ ਸਾਰੇ ਟੱਬਰ ਨੇ, ਅਸੀਂ ਸਾਰਿਆਂ ਦੀ ਗੱਲ ਕਰਨੀ ਆ, ਸਭ ਦੇ ਨਾਂ ਏ। ਉਹਦਾ ਨਾਂ ਚੰਟੀ ਆ, ਉਹਦਾ ਨਾਂ ਬੰਟੂ ਆ, ਉਹਦਾ ਨਾਂ ਚੀਕੂ ਆ, ਉਹਦਾ ਨਾਂ ਪੋਰਸ ਆ, ਉਹਦਾ ਨਾਂ ਕੈਲੀ ਆ, ਉਹਦਾ ਨਾਂ ਜੁਗਣੀ ਆ, ਆਪਣਾ ਉਹਦਾ ਨਾਂ ਫਲਾਨਾ, ਉਹਦਾ ਨਾਂ ਧਮਕਾ, ਸਾਰਿਆਂ ਦੀ ਗੱਲ ਹੋਣੀ ਆ, ਬਾਏ ਨੇਮ ਗੱਲ ਹੋਣੀ ਆ। ਅੱਜ ਆਪਣੀ ਚੈਂਟੀ ਨੇ ਐਂ ਕੀਤਾ, ਅੱਜ ਆਪਣੇ ਬੰਟੂ ਨੇ ਐਂ ਕੀਤਾ, ਉਹ ਸਾਨੂੰ ਹੀ ਪਤਾ ਹੁੰਦਾ। ਦੂਜਾ ਬੰਦਾ ਕਹਿੰਦਾ ਇਹ ਪਾਗਲਾਂ ਵਰਗੇ ਆ।
ਸਹੀ ਗੱਲ ਹੈ ਬਈ।
ਬਸ ਅਸੀਂ ਹੈਗੇ ਹਾਂ।
ਆਪਦੇ ਆਨੰਦ ਚ ਆ ਬਈ ਹਨਾ।
ਬਸ ਆਪਾਂ ਹੈਗੇ ਆ, ਹੈਂ।
ਮੇਰੇ ਹਿਸਾਬ ਨਾਲ ਜ਼ਿੰਦਗੀ ਵੀ ਬਈ ਇਹੀ ਆ ਹਨਾ, ਜੇ ਆਨੰਦ ਆ ਤਾਂ ਹਨਾ।
ਦੇਖ, ਤੇਰਾ ਕੰਫਰਟ ਤੇਰੇ ਕੋਲੇ ਹੁੰਦਾ, ਤੂੰ ਰਿਸ਼ਤੇਦਾਰੀ ਚ ਉੱਠ ਜੀ, ਉੱਥੇ ਤੂੰ ਦੁਪਹਿਰੇ ਗਿਆ, ਤੈਨੂੰ ਅਗਲੇ ਦੇ ਮੰਜੇ ਤੇ ਆ ਗਈ ਨੀਂਦ, ਤੈਨੂੰ ਤਾਂ ਪੂਰਾ ਕੰਫਰਟ ਮਿਲਿਆ, ਤੈਨੂੰ ਤਾਂ ਆ ਗਈ। ਅਗਲਾ ਤੈਨੂੰ ਬਾਈ ਸੂਤ ਹੋ ਕੇ ਪੈ ਜਾ, ਤੈਨੂੰ ਚੰਗੇ ਭਲੇ ਨੂੰ ਉਠਾ ਕੇ ਕਹਿਣਗੇ ਸੂਤ ਹੋ ਕੇ ਪੈ ਜਾ।
ਸਹੀ ਗੱਲ ਹੈ ਬਈ।
ਮਤਲਬ ਕੀ ਆ ਕਿ ਉਹਨੂੰ ਸੂਤ ਨਹੀਂ ਲੱਗ ਰਿਹਾ, ਪਰ ਤੈਨੂੰ ਆਨੰਦ ਸੀਗਾ।
ਮੈਨੂੰ ਆਨੰਦ ਆ।
ਤੈਨੂੰ ਆਨੰਦ ਕਿੱਥੇ ਆ ਉਹਨੂੰ ਨਹੀਂ ਪਤਾ।
ਬਿਲਕੁਲ ਹਨਾ ਬਈ।
ਤੇਰਾ ਆਨੰਦ ਤੈਨੂੰ ਪਤਾ ਹੈ।
ਬਿਲਕੁਲ ਹਨਾ ਬਈ।
ਸੁਣਿਆ? ਤੇ ਇਹ ਆਪਣਾ ਆਨੰਦ ਹੈ, ਇਹ ਆਪਣਾ ਪ੍ਰੋਫੈਸ਼ਨ ਨਹੀਂਗਾ। ਇਹ ਆਪਾਂ ਨੂੰ ਐਂ ਲੱਗਦਾ ਕਿ ਇਹ ਫੈਮਿਲੀ ਦੇ ਸਾਡੀ ਦੇ ਮੈਂਬਰ ਹੈ। ਜਿੰਨਾ ਚਿਰ ਪ੍ਰਮਾਤਮਾ ਨੇ ਸਾਥ ਬਖਸ਼ਿਆ ਤਾਂ ਇਹ ਸਾਡੇ ਜ਼ਿੰਦਗੀ ਦੇ ਹਸੀਨ ਸਫ਼ਰ ਦੇ ਸਾਥੀ ਆ। ਜਾਂ ਇਹ ਸਾਨੂੰ ਛੱਡ ਕੇ ਗੱਡੀ 'ਚੋਂ ਉਤਰ ਜਾਣਗੇ ਸਫ਼ਰ 'ਚੋਂ, ਜਾਂ ਅਸੀਂ ਸ਼ਾਇਦ ਮਰ ਕੇ ਉਤਰ ਜਾਂਗੇ। ਇਸ ਤੋਂ ਇਲਾਵਾ ਨਹੀਂ ਕੁਝ ਵੀ ਸੋਚਿਆ ਹੋਇਆ, ਪਲਾਨ ਨਹੀਂਗਾ ਕੁਝ ਵੀ ਵੀ ਜਾਂ ਇਹ ਸਾਨੂੰ ਘਰੋਂ ਕੱਢ ਦੇਣਗੇ ਜਾਂ ਅਸੀਂ ਇਹਨਾਂ ਨੂੰ ਘਰੋਂ ਕੱਢ ਦਿਆਂਗੇ, ਇਸ ਤਰ੍ਹਾਂ ਦਾ ਕੋਈ ਪਲਾਨ ਹੈ ਨਹੀਂਗਾ।
ਬਿਲਕੁਲ ਹਨਾ। ਤੇ ਬਹੁਤ ਬਹੁਤ ਧੰਨਵਾਦ ਹਨਾ ਬਾਈ, ਤੁਸੀਂ ਆਪਾਂ ਨੂੰ ਚੁਣਿਆ ਹਨਾ।
ਨਹੀਂ, ਜਿਉਂਦੇ ਰਹੋ, ਜਿਉਂਦੇ ਰਹੋ, ਆਨੰਦ ਆਇਆ।
ਤੇ ਦਰਸ਼ਕ ਵੀਰੋ, ਕਿਵੇਂ ਲੱਗਿਆ ਹਨਾ ਪੋਰਸ? ਤੇ ਕਿਉਂਕਿ ਦੁਨੀਆ ਦਾ ਸੁਪਰਸਟਾਰ ਆ, ਤੇ ਬਾਈ ਸੁਖਜਿੰਦਰ ਬਾਈ ਨਾਲ ਕੀਤੀਆਂ ਗੱਲਾਂ ਬਾਤਾਂ ਕਿਵੇਂ ਲੱਗੀਆਂ? ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਪੋਰਸ ਨੂੰ ਪਿਆਰ ਕਰਨ ਵਾਲੇ ਇੱਕ ਪਿਆਰਾ ਜਿਹਾ ਕਮੈਂਟ ਕਰ ਦਿਓ ਆਪਣਾ।
ਪਿਆਰਾ ਕਮੈਂਟ ਕਰ ਦਿਓ। ਤੇ ਸਾਡੇ ਕੋਲੇ ਬਾਈ ਸਰਜੀਤ ਹੋਣੀ ਆਇਆ, ਸਾਡੇ ਪਿੰਡ ਵਾਲੇ, ਬਹੁਤ ਪਿਆਰਾ ਸੱਜਣ ਆ ਸਾਡਾ, ਤੇ ਉਹ ਮਿਲਣ ਵਾਸਤੇ ਆਇਆ ਤੇ ਅਸੀਂ ਗੱਲਾਂ ਕਰਦਿਆਂ ਕਰਦਿਆਂ ਪੂਰਾ ਹਨੇਰਾ ਕਰ ਲਿਆ।
ਹਾਂ,
ਤੇ ਫਿਰ ਕਿਸੇ ਦਿਨ ਅੱਧੀਆਂ ਕੁ ਰਹਿ ਗਈਆਂ, ਮੇਰੇ ਦਿਲ ਚਿੱਤ 'ਚ ਕਾਫੀ ਰਹਿ ਗਈਆਂ, ਉਹ ਫਿਰ ਬੈਠਦੇ ਆ।
ਬਸ ਠੀਕ ਠੀਕ ਆ ਬਾਈ। ਤੇ ਜਿਉਂਦੇ ਵਸਦੇ ਰਹੋ, ਵੀਡੀਓ ਨੂੰ ਸ਼ੇਅਰ ਕਰ ਦਿਓ।
ਤੇ ਇੱਕ ਗੱਲ ਹੋਰ, ਜਿਹੜੇ ਕਿਸੇ ਵੀ ਬੰਦੇ ਨੇ ਪ੍ਰੋਫੈਸ਼ਨਲ ਵੀਡੀਓਗ੍ਰਾਫੀ ਕਰਾਉਣੀ ਆ, ਬੰਦੇ ਕਮਾਲ ਦੀ ਵੀਡੀਓਗ੍ਰਾਫੀ ਕਰਦੇ ਆ, ਆਨੰਦ ਆਊਗਾ ਤੁਹਾਨੂੰ, ਕਰਾ ਕੇ ਦੇਖਿਓ।
ਧੰਨਵਾਦ ਜੀ। ਧੰਨਵਾਦ ਜੀ।